ਐਵੇਂ ਵਾਧਾ ਵਧਾਉਣਾ ਤਾਂ ਤੂੰ ਸਾਡੇ ਨਾਲ
ਆ ਮੇਰੇ ਸਾਲਿਆ ਮੇਰੇ
ਪੰਜ ਸੌ ਰੁਪਏ ਦੇ ਦੋ।
ਐਵੇਂ ਮੰਨਦਾ ਨਹੀਂਗਾ।
ਛੇ ਸੌ ਰੁਪਏ
ਮੈਂ ਤਾਂ ਜਿਹੇ ਜੀ ਲੈ ਕੇ ਗਈ ਉਹ ਜਿਹੀ ਲਾਉਂਗੀ ਵੀਰਾ, ਤੇ ਜੇ ਤੇਰੇ ਤੋਂ ਕਰੀ ਸੀ ਮੈਂ ਸੋਹਣੀ ਦੇਖ ਕੇ ਲੈਤੀ ਸੀ ਕਿ ਮੈਨੂੰ ਕੀ ਪਤਾ ਵਿਆਹ ਹੋਊਗਾ।
ਹੁਣ ਬਾਬਾ ਇੱਧਰ ਸੁਣ, ਮੈਂ ਮਹਿੰਗੀ ਲਵਾਂ ਸਸਤੀ ਲਵਾਂ।
ਵੇ ਮੇਰੇ ਤਾਂ ਬਾਰ ਵੀ ਹੱਥ ਨਹੀਂ ਵਰਗੀ ਸੀ ਉਹ, ਪਤਾ ਕਿੰਨਾ ਕੁਛ ਖਵਾਉਂਦੇ ਸੀ
ਲੈ
ਸੂਣ ਵਾਲੀ ਉਂਸਿਓ,
ਉਹਨੂੰ ਮੈਂ,
ਹੁਣ ਤਾਂ
ਸੂਣ ਵਾਲੀ
ਕਿੰਨਾ
ਬਾਬਾ ਉਹ ਕੈਂਠਾ
ਉਂਸਿਓ,
ਕੁਛ ਖਵਾਉਂਦੇ ਸੀਗੇ,
ਬਣ ਗਿਆ ਭਾਵੇਂ
ਮੈਂ ਸੂਣ ਵਾਲੀ ਉਂਸਿਓ।
ਹੱਥ ਨਹੀਂ ਐਡੀ ਮੋਟੀ ਸੀ ਜਵਾਕਾਂ ਵਾਲਾ।
ਚੱਲ ਪੰਦਰਾਂ ਸੌ ਲੈ ਲਈ, ਫੜਾ ਉਰਾਂ।
ਬਾਈ ਇੱਧਰ ਇੱਧਰ ਸੁਣ, ਆ ਲੈ ਜਾ ਲੈ ਜਾ, ਮੈਂ ਹਜ਼ਾਰ ਪੰਦਰਾਂ ਲੈਂਦਾ ਨਹੀਂ, ਲੈਂਦਾ ਹੀ ਨਹੀਂ, ਉਹ ਲੈਂਦਾ ਹੀ ਨਹੀਂ ਪੈਸੇ।
ਚੱਲ ਪੰਜ ਸੌ ਹੋਰ ਦੇ।
ਲੈ ਜਾ ਲੈ ਜਾ ਲੈ ਜਾ, ਮੈਂ ਨਹੀਂ ਲੈਣਾ, ਨਹੀਂ ਲੈਣਾ, ਲੈ ਜਾ।
ਨਾ ਪੁੱਤ ਐ ਨੀ ਆਕੜ ਦੇ ਨਹੀਂ ਹੁੰਦੇ
ਬਾਬਾ ਤੂੰ ਥਾਂ ਉਹਦੇ ਕਾਹਦੀ ਪਾਈ ਸੀ ਵੀ ਥਣ ਬੰਦ ਹੋਇਆ ਮੋੜੂੰਗਾ, ਅੱਜ ਤੂੰ ਪੈਸੇ ਲੈਣੇ ਸਾਨੂੰ।
ਕਿਹੜਾ ਜੇ ਮੈਂ ਸਾਢੇ ਪੰਜ ਦੀ ਦਿੱਤੀ ਆ, ਸਾਢੇ ਪੰਜ ਦੀ ਦਿੱਤੀ ਆ, ਲੌਂਗੋਵਾਲ ਤੇ ਦਿੱਤੀ ਆ।
ਯਾਰ ਤੂੰ ਰੱਖ ਲੈ, ਤੂੰ ਤੂੰ ਰੱਖ ਲੈ, ਸਾਨੂੰ ਬਰਬਰੀ ਲੈ ਕੇ ਦੇ ਦੇ
ਐ ਨੀ ਵੀਰੇ ਸੌਦੇ ਹੁੰਦੇ ਹੁੰਦੇ ਜਿਵੇਂ ਤੂੰ ਕਰਦਾਂਗਾ।
ਕੋਈ ਲੈ ਜਾਓ ਪੈਸੇ।
ਗੱਭਣ।
ਚਾਰ ਵਾਰ ਬੱਕਰੀ ਦੇ ਕੇ ਦਸ ਹਜ਼ਾਰ ਦੀ ਕਟਾ ਕੇ ਚਾਰ ਹਜ਼ਾਰ ਰੁਪਏ ਦੇ ਕਿਹਾ, ਉਹਦੇ ਕਹਿੰਦਾ ਮਹੀਨਾ ਰਹਿੰਦਾ ਸੂਣ ਚ, ਕਹਿੰਦਾ ਬਾਣ ਹੁਣ ਬੰਦ ਹੋਣਾ ਥਣ ਮੋੜੂ।
ਵੀ ਥਣ ਬੰਦ ਹੋਇਆ ਤਾਂ ਮੋੜਾਂਗੇ।
ਮੈਂ ਚੱਲ ਮਹੀਨੇ ਚ ਕਵੇ ਥਣ
ਆ ਰਾਜੂ,
ਇਹ ਫਲ ਸਿੱਟ ਗਈ, ਸੁਣ ਲਓ
ਸੱਟ
ਆਪਾਂ ਕਿਤੇ ਠੱਗੀ ਵਾਲਾ ਕੰਮ ਕੀਤਾ?
ਜੀ, ਫਲ ਸਿੱਟ
ਰਾਤ
ਸੁਣ ਸੁਣ,
ਤਾਂ ਕੋਈ ਗੱਲ ਨਹੀਂ, ਬਲ ਤਾਂ ਕੋਈ ਚੱਕਰ ਨਹੀਂ ਹੈਗਾ।
ਇਹ ਸਿੱਟ ਗਈ ਫਲ, ਜੇ ਇਹ ਫਲ ਵੀ ਸਿੱਟ ਗਈ ਆਪਾਂ ਰੱਖ ਲੈਂਦੇ, ਥਣ ਸਹੀ ਹੋਣਾ ਚਾਹੀਦਾ ਸੀ।
ਰਾਤ ਨੂੰ ਜਾਣ ਸਾਰੀ ਤਿੰਨ ਮੇਮਣੇ ਸੁੱਟ ਗਏ। ਜੇ ਥਣ ਥਣ ਚੱਲਦਾ ਮੈਨੂੰ ਕੀ ਲੋੜ ਸੀ ਗਰੀਬ ਦੇ
ਇਹਦਾ ਹੁਣ ਥਣ ਵੀ
ਚੱਲ ਤਾਂ
ਮੂਹਰੇ ਆ
ਬੰਦ, ਇਹ ਕਹਿੰਦਾ ਵੀ ਮੈਂ
ਚਲੋ ਕਰਮ
ਕੇ ਉਹ ਕਰਨ ਦੀ ਰੌਲਾ
ਮੋੜੂੰਗਾ।
ਵਾਲੇ ਛੱਟ ਕੇ ਛੱਟ ਗਈ, ਕੋਈ ਚੱਕਰ ਨਹੀਂ ਸੀ।
ਪਾਉਣ ਦੀ। ਵੀ ਮੈਂ ਸਹੀ ਸਲਾਮਤ ਬੱਕਰੀ
ਉਰੇ ਰਾਜੂ ਮਾੜਾ ਜਾ
ਇਹਨੇ ਸੌ ਬੰਦੇ 'ਚ
ਦਿੱਤੀ ਇਹਨੂੰ ਬਰਬਰੀ।
ਉਰੇ ਕੋਈ ਯਾਰ ਇੱਧਰ ਸੁਣ, ਫਲ ਸਿੱਟ ਗਈ ਮਾੜੀ ਹੈ ਚੰਗੀ ਕੋਈ ਨਹੀਂ, ਪੱਠ ਬੱਕਰੀ ਆ ਜਾਂਦੇ ਮੈਂ ਤੈਨੂੰ ਬਦਲ ਕੇ ਦਊਂ, ਬਸ ਬਦਲ ਕੇ ਦਊਂ।
ਗੱਲ ਕਰੀ ਆ। ਹਾਂ ਬਾ ਇੱਥੇ ਆ ਜਾ, ਗੱਲ ਹੋਰ ਰੌਲਾ ਕੀ
ਇੱਕ ਗੱਲ ਸੁਣ,
ਇਹਦੇ ਤੇ ਨਾਲ ਮੇਰਾ ਪੱਕਾ ਪੈ ਜਾਊਗਾ ਕੋਈ, ਇਹਦੇ ਨਾਲ ਕੋਈ ਪੱਕਾ ਪੈ ਜਾਊਗਾ?
ਆ? ਚਲੋ ਗੱਲ ਹੋਰ ਰੌਲਾ ਕੀ ਆ?
ਇੱਕ ਗੱਲ ਸੁਣ। ਆਪਾਂ ਤਾਂ ਹੈਗੇ ਆ ਰੋਜ਼, ਉਹ ਸੁਣ ਦੋ ਮਿੰਟ, ਆਪਾਂ ਰੋਜ਼ ਦੇ ਗਾਹਕ ਆ, ਰੋਜ਼ ਦੇ ਸਦਾ ਬਹਾਰ ਵਪਾਰੀ ਆ।
ਪੱਕਾ ਇਹਦੇ ਨਾਲ ਪੱਕਾ ਤਾਂ ਨਹੀਂ ਪੈ ਜਾਊਗਾ ਮੇਰੇ।
ਇਹ ਨੇ ਰਾਜੇ ਲੋਕ, ਮਹੰਤ ਲੋਕ ਨੇ, ਇਹਨਾਂ ਨਾਲ ਆਪਾਂ ਠੱਗੀ ਨਹੀਂ ਲਾਉਣੀ।
ਉਹ ਰਾਜੇ ਤਾਂ ਹੈਗੇ, ਰਾਜੇ ਹੈਗੇ, ਪਹਿਲਾਂ ਵੀ ਛੋਟਾ ਵੱਡਾ
ਇੱਕ ਗੱਲ ਸੁਣ, ਮੈਂ ਮੈਂ ਖੜੀ ਵੇ ਗੱਲ ਸੁਣ ਮੇਰੀ, ਤੈਨੂੰ ਐ ਕਿਹਾ ਸੀ ਨਾ ਸਾਨੂੰ ਨਹੀਂ ਪਤਾ, ਨਾ ਤੇਰੇ ਦੰਦਾਂ ਬਾਰੇ ਸਾਨੂੰ ਪਤਾ ਕਿਹਾ ਸੀ ਨਾ ਮੈਂ ਤੈਨੂੰ, ਨਾ ਸਾਨੂੰ ਦੰਦਾਂ ਬਾਰੇ ਨਾ ਸਾਨੂੰ ਥਣਾਂ ਬਾਰੇ।
ਆਖਿਆ
ਮੈਂ ਕਿਹਾ ਤਾਂ ਤੇਰੇ ਯਕੀਨ ਤੇ ਲੈ ਕੇ ਜਾਣੇ ਕਿਹਾ ਸੀ ਨਾ ਤੈਨੂੰ।
ਦੰਦਾਂ ਦੀ ਸਹੀ ਹੈ, ਜੇ ਨਹੀਂ ਸੂਣ ਵਾਲੀ ਸੀ ਉਹ ਦੱਸੋ।
ਗੱਲ ਥਾਣ ਦੀ ਹੋਈ ਸੀ, ਕਿਉਂਕਿ ਬੰਦ
ਤਿੰਨ
ਥਣ ਦੀ ਹੋਈ
ਹੋਇਆ ਤਾਂ ਮੋੜੂੰਗਾ ਬਸ।
ਬੱਚੇ ਬੱਕਰੇ ਜਾਂਦੇ ਦੇ ਤੇ।
ਕਰ ਜਾ ਓਏ, ਕਰ ਜਾ।
ਐਵੇਂ ਫੁੱਦੂ ਬਣਾਉਣਾ ਸਾਨੂੰ ਤੂੰ, ਅਸੀਂ ਕਮਲੇ ਆਂਗੇ।
ਹੁਣ ਬਾਬਾ ਇੱਧਰ ਸੁਣ, ਗੱਬਣ ਸੀ
ਤੁਸੀਂ ਸੱਚੀ ਗੱਲ ਸੁਣੋ, ਗਰੀਬ ਬੰਦਾ ਤੂੰ ਵੀ ਕੋਈ, ਚਲੋ ਬਾਬਾ ਜੀ ਵੀ ਉਹ ਨਹੀਂ,
ਸਾਰੇ ਬੰਦੇ ਆਪਣੇ ਤੇ ਗਰੀਬ ਭਾਈਚਾਰਾ ਹੀ ਆਉਂਦਾਗਾ।
ਉਹ ਯਾਰ ਮੈਂ ਦੱਸੀ ਕਹੀ ਦਾ ਜਾਨਾ ਬਾਬਾ, ਉਹ ਭਾਵੇਂ ਕੁਛ ਕਹੀ ਜਾਓ, ਤੁਸੀਂ ਦਰਸੀਸ
ਗੱਲ ਦੇ
ਭਾਈਚਾਰੇ ਕਰਕੇ ਕਿਸੇ ਨੂੰ ਮਾਰਨਾ ਪਵੇ।
ਦੇਈ ਜਾਓ, ਕੁਛ ਮਰਜ਼ੀ ਕਰੀ ਜਾਓ, ਬੱਕਰੀ
ਬੱਕਰੀ ਦੇ ਵੀਰ,
ਬੱਕਰੀ ਆ ਗਈ।
ਬੱਕਰੀ ਤੁਹਾਨੂੰ ਦੇ ਦੇ ਦੂੰ, ਮੈਂ ਦੇ ਦੂੰ ਬੱਕਰੀ ਤੁਹਾਨੂੰ,
ਬੱਕਰੀ ਦੇ ਸਾਨੂੰ ਬਸ, ਫਿਰ ਦੇ ਸਾਨੂੰ।
ਬਾਬਾ
ਆ ਜਾਣ ਦੇ ਬੱਕਰੀ ਮੰਡੀ ਚ ਲੈ ਲੈਣ ਦੇ ਮੈਨੂੰ।
ਸਾਨੂੰ ਨਹੀਂ ਪਤਾ ਤੇਰੇ ਕੋਲ ਖੜੀਆਂ ਬੱਕਰੀਆਂ ਦੇ ਸਾਨੂੰ ਤੂੰ,
ਬੱਕਰੀਆਂ ਦੇਖਿਓ ਜੀ, ਮੇਰੇ ਕੋਲ ਬੱਕਰੀਆਂ ਤਿਆਰ ਪੱਚੀ ਤੀਹ ਤੀਹ ਹਜ਼ਾਰ ਦੀਆਂ ਬੱਕਰੀਆਂ ਖੜੀਆਂ, ਦੇ ਦੇ ਤੇ ਜਾਂ ਲੈ ਜਾਓ, ਜਾਂ ਲੈ ਜਾਓ, ਉਹੀ ਲੈ ਜਾਓ ਬੱਕਰੀ, ਜਾਂ ਤੀਹ ਵਾਲੀ ਲੈ ਜਾਓ, ਜਾਓ।
ਅਸੀਂ ਤਾਂ ਜਾਣਾਗਾ ਮਹੰਤਾ ਚ।
ਹੋਰ ਕੀ ਕੀ ਕਰਾਂ ਦੱਸ।
ਫਿਰ ਹੁਣ ਅਸੀਂ ਕਿੱਧਰ ਜਾਈਏ ਵੀਰੇ?
ਲੈ
ਅਸੀਂ ਐਂ ਕਹਿੰਦਾ ਤੂੰ ਮਾਰਨਾ ਤੂੰ
ਅਸੀਂ ਅਸੀਂ ਵੀ ਤਾਂ ਆਸ ਤੇ ਲੈ ਕੇ ਗਏ ਸੀ, ਅਸੀਂ ਵੀ ਆਸ ਤੇ ਲੈ ਕੇ ਵਧੀਆ ਮੇਮਣੇ ਦੇਊਗੀ, ਵਧੀਆ ਸੂਊਗੀ
ਮਾਰਨਾ ਖਾ ਸਾਨੂੰ ਜਿਵੇਂ ਜਿੱਡੀ ਕੁ ਇਹ ਚੀਜ਼ ਆ ਉਨੀ ਕੁ ਉਹ ਜਿਹੀ ਦੇ ਦੇ ਬਸ।
ਇੱਧਰ ਸੁਣਦਾ ਤਾਂ ਪਿਓ ਤੂੰ ਬਾਬੇ ਤੋਂ ਮੈਨੂੰ ਦਰਸੀਸ ਨਾ ਦਵਾ, ਇਹਦੇ ਚ ਕੋਈ ਇਹਦੇ ਪੈਸੇ ਦੇ ਨਾਲ ਨਹੀਂ ਜਾਣਾ, ਹੱਥ
ਹਨਾ, ਦੁੱਧ ਦੇਊਗੀ, ਸਾਨੂੰ ਕੀ ਪਤਾ ਵੀ ਆਹ ਐ ਹੋਊਗੀ, ਤੂੰ ਸਾਡੇ ਨਾਲ ਠੱਗੀਆਂ ਮਾਰੇਂਗਾ।
ਨਹੀਂ ਦਰਸੀਸ ਤਾਂ ਦਰਸੀਸ ਤਾਂ ਤਾਂ ਦੇਵੇ ਬਾਬਾ।
ਦੀ ਮੈਲ ਹੈ, ਦਰਸੀਸ ਨਾ ਦੇ, ਮੈਂ ਤੈਨੂੰ ਬੱਕਰੀ ਮੋੜ ਦਿੰਦਾ
ਉਹ ਕਹਿੰਦਾ ਵੀ ਜਦੋਂ ਤੂੰ ਗੱਲ
ਅਸੀਂ ਤੈਨੂੰ ਦਰਸੀਸ
ਬਸ
ਕਰੀ ਆ ਤੂੰ ਮੁੱਕਰਨਾ ਨਾ ਵੀ ਥਣ
ਕਿਉਂ ਦੇਵਾਂਗੇ?
ਬਸ।
ਬੰਦ ਆ,
ਜੇ ਉਹ ਚਾਰ ਬਾਬੇ ਨਾਲ ਕੋਈ
ਅਸੀਂ ਕਿਉਂ ਦਰਸੀਸਾਂ ਦੇਵਾਂਗੇ?
ਫਲ ਸਿੱਟ ਗਈ ਕਰਮਾਂ ਦਾ।
ਗੱਲ ਜੇ ਬਾਬੇ ਇੱਧਰ ਸੁਣ, ਬਾਬੇ ਨਾਲ ਨਹੀਂ ਗੱਲ ਕਰਦਾ, ਜੇ ਥਣ ਬੰਦ ਤਾਂ ਬੱਕਰੀ ਡਬਲ ਪੈਸੇ ਦਿੰਦਾ, ਥਣ ਜ਼ਰੂਰ ਚੱਕਿਆ
ਤੂੰ ਉਹ ਗੱਲ ਤਾਂ ਨਾ ਵੀਰਾ ਐਵੇਂ ਫਾਲਤੂ ਗੱਲਾਂ।
ਦੇਣੇ ਪੈਣਗੇ ਤੈਨੂੰ।
ਹਾਂ ਦੋ ਇੰਨੀ ਪੰਚਾਇਤ ਖੜੀ ਮਾਰੋ ਤਾਰ ਨਹੀਂ ਤਾਰ
ਇੰਨੀ ਇੱਥੇ ਕਿਹੜਾ ਬੰਦਾ ਗਾੜੂ ਆ? ਇਹ ਤੋਂ ਇਹ ਤੋਂ ਵੱਧ ਗਾੜੂ ਹੈਗਾ।
ਮੈਂ ਗਰੰਟੀ ਦਿੰਦਾ ਥਣ ਬੰਦ ਆ।
ਚਲੋ ਕੋਈ ਨਹੀਂ, ਆਰਾਮ ਨਾਲ ਗੱਲ ਕਰੋ।
ਉਹ ਥਣ ਬੰਦ ਵੀਰੇ, ਉਹ ਨਾ ਰੌਲਾ ਤੇ ਪੁੱਤ ਪਾਉਂਦੇ ਨੀ।
ਡਬਲ ਲਵਾਂਗੇ, ਨਾ ਨਾ ਡਬਲ ਲਵਾਂਗੇ।
ਵੇਟ ਕਰੋ, ਵੇਟ ਦਾ ਕਰ ਲੈ
ਅੱਧੇ ਘੰਟੇ ਨੂੰ
ਉਹ ਗੱਲ
ਅੱਧਾ ਘੰਟਾ।
ਯਾਰ ਚੂਲੀ ਦਾ ਦੁੱਧ ਲਾਉਂਦਾ, ਉਹ ਥਣ ਬੰਦ ਦਾ ਪਤਾ ਲੱਗਦਾ। ਆ ਦੇਖ ਲੈ ਵੇ ਆ ਦੇਖ ਇੱਧਰ, ਆ ਦੇਖ, ਆ ਪੋਲਾ ਪਿਆ, ਹਾੜ ਪਿਆ।
ਲੈ ਇੱਧਰ ਤੂੰ ਰਾਜੂ, ਰਾਜੂ ਤੂੰ ਦੱਸ,
ਤੂੰ ਵੜ ਕੇ ਦੇਖੀ ਵੀਰੇ
ਜਦੋਂ ਥਣ ਹੀ ਬੰਦ ਆ
ਮੈਂ ਤਾਂ ਦੇਖ ਲਈ ਜੀ,
ਮਾੜੇ ਲੋੜ ਕਿਵੇਂ ਆ, ਤੂੰ ਦੱਸ ਥਣ ਬੰਦ ਆ ਕਿ ਨਹੀਂ
ਰਾਜੂ ਤੂੰ ਦੱਸ,
ਤੂੰ ਹਜੇ ਮੰਨਦਾ
ਬੰਦ?
ਜਮਾ ਬੰਦ ਹੈ,
ਨਹੀਂ।
ਫੇਰ
ਚੱਲਦਾ ਨਹੀਂ।
ਅਸੀਂ ਡਬਲ ਲਵਾਂਗੇ ਬੋਲ।
ਦੇ ਵੇ ਹੁਣ ਡਬਲ ਪੈਸੇ ਚੱਲ
ਨਹੀਂ, ਅਸੀਂ ਡਬਲ ਦੇਵਾਂਗੇ।
ਬਸ ਬਸ ਠੀਕ ਹੈ, ਬਸ ਠੀਕ।
ਦੇ ਡਬਲ ਫਿਰ।
ਓਏ ਖੜ ਜਾ ਯਾਰ,
ਜੇ ਧਾਰ ਨਿਕਲ
ਠੀਕ ਹੈ ਨਾ ਗੱਲ?
ਹਾਂ,
ਐਵੇਂ ਨਹੀਂ ਐਵੇਂ ਰੌਲਾ ਪਾਉਂਦਾ।
ਪਰੇ ਹੋ ਯਾਰ, ਚੌੜਾ ਕਰ ਖਾੜਾ, ਸਾਰਿਆਂ ਨੂੰ ਦਿਖਾ ਦਨੇ ਆ।
ਸ਼ਰਤ ਲਾ ਮੇਰੇ ਨਾਲ ਹੁਣੀ ਦਊ, ਇੰਨੇ ਇੰਨੇ ਬੰਦੇ ਸੁਣਦੇ ਨੇ।
ਓਏ ਖੜ ਬਾਈ ਓਏ, ਇਹ ਆ ਜਾਓ ਬਈ ਓਏ, ਬੈਠੋ।
ਖੜ ਜਾ।
ਕੋਈ ਸਿਆਣਾ ਬੰਦਾ ਲੈ, ਪੂਰਾ ਧਾਰ ਨਹੀਂ ਹੈਗੀ ਇਹਦੇ ਚ।
ਦੇਖੋ ਛੱਡੇ ਜੀ ਮਾੜਾ ਆ ਆ
ਲੈ ਇਹ
ਆ ਰੱਖ ਪੈ ਦੇ ਬਾਰੇ।
ਵੇ ਆ ਕੀ ਹੈ, ਆ ਕੀ ਨਿਕਲੀ ਜਾਂਦੀ?
ਇਹ ਆ ਦੇ ਕਿੰਨਾ ਕੁ ਆਊਗਾ? ਆ ਲੈ, ਐ ਮਾੜਾ ਮੋਟਾ ਤਾਂ ਆਊਗਾ ਹੀ।
ਉਹ ਜਿੱਡਾ ਉਹ ਜਿੱਡਾ ਥਣ ਉਨਾ ਹੀ ਦੁੱਧ ਆਊਗਾ ਯਾਰ। ਬਾਬਾ ਸਮਝੇ ਕਰ।
ਲੈ ਹੁਣ ਕੀ ਚੂਹੀ ਭਰਤੀ ਨੇ,
ਹੈ ਦੇਖ ਹੁਣ ਉਧਰਲੇ ਪਾਸੇ
ਇੰਨੇ
ਐ ਤਾਂ ਧਾਰ ਆਊਗੀ ਇਹ ਮਾੜੀ ਮੋਟੀ।
ਦੇ ਤਾਂ ਨੀ ਕਮਲੇ ਹੈਗੇ, ਇਸ ਤਾਂ ਕਮਲੇ ਆ।
ਓ ਬਾਬਾ,
ਲੈ ਦੱਸ ਕਿੰਨਾ ਕੁ ਦੁੱਧ ਹੈ ਇਹਦੇ ਚ?
ਬਾਬਾ ਕੋਈ ਨਹੀਂ, ਆਓ ਆਓ ਬੱਕਰੀ
ਉਧਰ ਅੱਧਾ ਕਿਲੋ ਉਧਰ ਲਾਹੀ ਖੜੀ ਆ, ਇੱਧਰ ਵੀ ਹੋਵੇ ਜਾਂ ਇੱਧਰ ਪਾਈ ਗਈ ਹੋਵੇ।
ਇੱਕ ਧਾਰ ਦਾ ਤਾਂ ਮਾੜੀ ਮੋਟੀ ਕਮਾਰੀ ਪੱਠ ਦੇ ਵੀ ਆਜੂ।
ਓ ਬਾਬਾ, ਅਸੀਂ ਤੇਰਾ ਪੋਤਾ ਨਾ ਬੱਕਰੀ ਬਦਲ ਕੇ
ਬਸ ਤਰਸਾਸੀ ਨਾ ਲਿਓ, ਮੁੰਡਾ ਜਵਾਕ ਮੇਰਾ ਮੰਗ ਕੇ ਲਿਆ।
ਮੈਂ ਨਹੀਂ ਦਿੰਦੀ, ਨਹੀਂ ਦਿੰਦੀ, ਨਹੀਂ ਦਿੰਦੀ।
ਮੈਂ ਭਾਵੇਂ ਪੈਸੇ ਭਾਵੇਂ ਇਹ ਮੈਨੂੰ ਪੰਜਾਹ ਹਜ਼ਾਰ ਚ ਮੋੜ ਦੇ, ਕੋਈ ਗੱਲ ਨਹੀਂ।
ਤਰਸੀਸ ਨਾ ਅਸੀਂ ਕਿਉਂ ਲਵਾਂਗੇ?
ਉਹ ਨਹੀਂ ਦਿੰਦੀ ਤਰਸੀਸ ਤੈਨੂੰ,
ਨਾ ਨਾ, ਕੋਈ ਨਹੀਂ, ਗੱਲ ਦੀ ਗੱਲ।
ਜੋ ਜਵਾਕ ਮੰਗ ਕੇ ਲੈ
ਤੈਨੂੰ ਤਰਸੀਸ ਨਹੀਂ
ਉਹ ਤਾਂ ਆਪ ਹੀ
ਵੇ,
ਦਿੰਦੀ ਇਹ।
ਸਾਂ ਬੋਲੀ ਜਾਨਾਗਾ, ਆਪ ਹੀ ਕਹੇ ਨਾ, ਆਪ ਹੀ ਤੂੰ ਸ਼ਰਤਾਂ ਲਾਈ
ਇਹ ਪੈਸਾ ਨਾਲ ਨਹੀਂ ਦਿੰਦਾ।
ਤੂੰ ਮੰਨਦਾ ਨਹੀਂ ਗੱਲ ਨੂੰ, ਗੱਲ ਤਾਂ ਆ ਗਈ।
ਜਾਨਾਗਾ,
ਆਹ ਦੇਖੋ ਬੱਕਰੀ ਬਾਬਾ,
ਹਾਂ
ਹਾਂ,
ਆਪ ਹੀ ਬੋਲੀ ਨਾ, ਰੌਲਾ ਪਾਈ ਨਾ, ਰੌਲਾ ਵੀ ਨਹੀਂ ਪਾਇਆ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਕਰ ਲੈ, ਤੁਸੀਂ ਨਿਬੇੜੋ ਇਹਨਾਂ।
ਇਹ ਤੇ ਚੁੱਪ ਕਰਕੇ ਤੇ ਨਾਲ ਗੱਲ ਕਰ ਲਾ ਕੇ ਹਨਾ।
ਰੋਲਾ ਨਹੀਂ ਪਾਉਣਾ।
ਆਪ ਹੀ ਬੋਲੀ ਜਾਨਾ ਤੂੰ ਕੱਲਾ ਹੀ।
ਓਏ ਤੂੰ ਗੱਲ ਸੁਣ, ਕੋਈ ਨਹੀਂ, ਇਹਨੂੰ ਬਦਲ ਕੇ ਦੇ ਦੂੰ।
ਆਹ ਦੇਖੋ ਬੱਕਰੀ,
ਦੇਖਾਂ ਉਰੇ ਲਿਆ।
ਲਿਆ ਦੇਖਾਂ
ਆ ਬਾਬਾ ਖੁਸ਼ ਹੋ ਗਈ।
ਆਹ ਦੇਖੋ,
ਛੇ ਵਾਲੇ ਚੱਕੇ ਆ ਜੀ,
ਦੇਖਾਂ
ਚਾਰੇ ਮੰਨਾ
ਆਹ ਦੇਖੋ,
ਚਾਰ ਹੀ ਆ।
ਆਹ ਦੇਖੋ ਜੀ।
ਮੈਂ ਤਾਂ ਜਿਹੇ ਜੀ ਲੈ ਕੇ ਗਈ ਉਹ ਜਿਹੀ ਲਾਉਂਗੀ ਵੀਰਾ, ਤੇ ਜੀ ਹਾਂ ਤੇਰੇ ਤੋਂ ਕਰੀ ਸੀ, ਮੈਂ ਸੋਹਣੀ ਦੇਖ ਕੇ ਲੈਤੀ ਸੀ ਕਿ ਮੈਨੂੰ ਕੋਈ ਪਤਾ ਵਿਆਹ ਆਊਗਾ।
ਹੁਣ ਬਾਬਾ ਇੱਧਰ ਸੁਣ, ਹੁਣ ਤੁਸੀਂ ਤਾਂ ਉਹ ਕਰ ਲਈ ਗੱਲ। ਹੁਣ ਚੱਲ ਐ ਕਰੋ, ਬੰਦੇ ਖੜੇ ਵੀਡੀਓ ਬਣਾ ਲਓ, ਜਿੱਦੇ ਮੈਨੂੰ ਬਰਬਰੀ ਹੋ ਜੀ ਮਿਲ ਗਈ, ਮੈਂ ਬਰਬਰੀ ਤੁਹਾਨੂੰ ਮੋੜ ਲੈ ਯਾਰ।
ਫਿਰ ਜਿਵੇਂ ਤੂੰ ਕਰਦਾ ਉਵੇਂ ਅਸੀਂ ਕਰਾਂਗੇ। ਫਿਰ ਤੂੰ ਸ਼ਰਤਾਂ ਲਾਈ ਜਾਂਦਾ ਵੀ ਬਿਨਾਂ ਗੱਲ ਤੋਂ ਕਿਉਂ ਲਊਂਗੀ?
ਹੁਣ ਲੈ ਇੱਧਰ ਸੁਣ, ਲੈ ਹੁਣ ਕਿਹ ਜੀ
ਮੈਂ ਤਾਂ ਇਹੋ ਜਿਹੀ ਲੈਣੀ ਹੈਗੀ, ਜਿਹੇ ਜਿਹੀ ਆ ਗਈ, ਹੋਰ ਕਿਹੇ ਜਿਹੀ।
ਇਹ ਲੈ
ਠੀਕ ਹੈ ਵੀ ਤੂੰ ਜਿਵੇਂ ਤੂੰ ਚੱਲਦਾ ਉਵੇਂ ਚੱਲਾਂਗੇ ਤੇਰੇ ਨਾਲ, ਹਨਾ ਵੀ।
ਲੈ ਦੱਸੋ, ਲੈ ਲੈ ਦੱਸੋ ਬਾਬਾ, ਹੁਣ ਦੱਸੋ ਕੀ ਕਹਾਂ ਤੁਹਾਨੂੰ?
ਜੇ ਤੇਰੇ ਨਾਲ ਪਿਆਰ ਨਾਲ ਗੱਲ ਤੂੰ ਐਵੇਂ
ਉਰੀ ਐ।
ਲੈ ਨਹੀਂ
ਰੌਲਾ ਪਾ ਕੇ ਖੜ ਕੇ ਬਿਨਾਂ ਗੱਲ ਤੋਂ।
ਇਹਨਾਂ ਦਾ ਸਹੀ ਹੈ
ਦੱਸੋ ਹੁਣ ਕੀ
ਬਾਬੇ ਸਹੀ ਆ
ਯਾਰ।
ਕਰ ਸਕੀਏ, ਦੱਸੋ ਹੁਣ।
ਕੋਈ ਨਹੀਂ, ਸਹੀ ਆ ਬਾਬੇ,
ਇਹ
ਉਹ ਬਾਬਾ ਦੀ ਗੱਲ
ਸਹੀ ਆ,
ਜੀ ਬੱਕਰੀ ਮੰਗਦੇ ਦੱਸੋ
ਸੁਣ ਬਾਬਾ,
ਜਦੋਂ ਬੱਕਰੀ ਇਹਦੇ ਨਾਲ ਦੀ ਆ ਕਿ ਤੁਹਾਨੂੰ ਬੱਕਰੀ ਆ ਜੂ।
ਹੁਣ ਕੀ ਕੀਤਾ ਜਾਵੇ।
ਆਓ ਖੜੀ ਹੈ ਇਹਦੇ ਕੋਲ।
ਉਹ ਤੀਹ ਵਾਲੀ ਫੜਾ- ਲੈ ਜਾਓ, ਖੋਲ ਕੇ ਲੈ ਜਾਓ।
ਅਸੀਂ ਕੋਲ ਲਵਾਂਗੇ, ਤੂੰ ਆਪ ਦੇ, ਅਸੀਂ ਕਿਹੜਾ ਆਪ ਕੋਲ ਕੇ
ਨਾ ਨਾ, ਕੋਈ ਨਹੀਂ, ਬੈਠੇ ਆ ਬਾਊ।
ਓਏ ਗੱਲ ਸੁਣ ਓਏ, ਤੈਨੂੰ ਸਾਰੇ ਹੀ ਟੁੱਟ ਐ।
ਗੱਲ ਤਾਂ ਸੁਣ ਇੱਕ ਵਾਰੀ ਕੋ।
ਇਹ ਵੀ ਦੇ ਦੇ ਬੱਕਰੀ ਆ ਵੀ ਫ੍ਰੀ ਦੇ ਦੇ ਇਹਨਾਂ ਨੂੰ ਬਾਬੇ ਨੂੰ।
ਲੈ
ਲਿਓ, ਕੋਈ ਨਹੀਂ।
ਚੱਲ ਬਸ ਦੇਖ ਲੈ ਜਿਵੇਂ ਰਾਤ
ਲੈ ਬਾਬਾ, ਲੈ ਯਾਰ, ਲੈ
ਕਿੰਨੇ ਦੀ ਐ?
ਹਨਾ।
ਮੈਂ ਦਬਾਉਣਾ। ਕਿੰਨੇ ਦੀ ਐ? ਬੋਲ ਕਰ ਮੁੱਲ। ਅਗਲੀ ਮੰਡੀ ਮੇਥੋਂ ਪੈਸੇ ਨਹੀਂ, ਮੈਂ ਪੁੰਨ ਕਰਦਾ ਬਾਬੇ ਨੂੰ।
ਕਰਾ
ਤੂੰ ਤਾਂ ਹਾਂ
ਨਾ ਨਾ, ਜਿਹੜੀ ਗੱਲ ਆ, ਕੋਈ ਨਹੀਂ, ਕਰੋ
ਕਿੰਨੇ ਪੈਸਿਆਂ ਦੀ ਹੈ?
ਹੈ ਕੈ ਰੁਪਈਆਂ ਦੀ ਐ ਯਾਰ?
ਤੁਸੀਂ ਕਰੋ ਇਹਨਾਂ।
ਤੂੰ ਜੇ ਜਮੀ ਪਾਣੀ ਚ ਬਹਿ ਗਿਆ, ਮੈਂ ਦਿੰਦਾ ਇਹਨਾਂ ਨੂੰ। ਕਿਉਂ ਰੱਬ ਦੇ ਫਕੀਰ ਨੇ ਇਹ?
ਨਹੀਂ ਨਹੀਂ, ਮੈਂ ਨਹੀਂ ਪਾਣੀ ਪੈਂਦੇ,
ਹਾਂ ਠੀਕ ਆ।
ਫਿਰ ਉਹ ਤਾਂ ਬੋਤੇ ਮਾਰ ਕੇ ਐਵੇਂ ਦੇਖ ਹੁਣ ਫਿਰ ਉਹ ਤਾਂ
ਐ ਨਹੀਂ ਪੈਂਦੇ ਪਾਣੀ
ਕਿੱਡੀ ਕੀ ਗੱਲ ਐ ਯਾਰ?
ਇਹ ਦੇਖ ਲੈ ਕਿਤੇ ਹੋਰ
ਯਾਰ।
ਚਾਰ ਹਜ਼ਾਰ ਰੁਪਏ ਦੀ
ਹੋਵੇ।
ਫੇਰ ਤਾਂ ਪਰ ਰਾਜੂ ਲੈ
ਪੱਟ ਆ ਗਈ ਉਹ।
ਓ ਮੱਥਾ ਐਵੇਂ ਨਹੀਂ ਫਕੀਰਾਂ ਨਾਲ
ਉਹ ਬਾਬਾ
ਫਿਰ ਰਾਜੂ ਬਾਈ
ਲਾਈਦਾ, ਰੱਬ ਦੇ ਫਕੀਰ ਹੁੰਦੇ ਨੇ ਇਹ।
ਇੱਧਰ ਸੁਣ, ਚੱਲ ਸਾਮੋ ਸਾਮੀ ਬ- ਬਰਬਰੀ ਨਾਲ ਕਰੀਏ, ਇਹ ਚਾਰ ਚੀਜ਼ੇ ਦੀ ਹੈ।
ਓ ਮੇਰੇ ਯਾਰ,
ਇਹਨਾਂ ਦਾ ਤਾਂ
ਫਿਰ ਉਹ ਹੈਗੀ ਚਾਰ ਦੀ
ਇਹਨਾਂ
ਕੱਢ ਕੋਈ ਗਰੀਬਾਂ
ਉਹ,
ਨਾਲ ਨਾ ਕਰ ਇਹ ਕੰਮ ਯਾਰ।
ਦਾ ਇਹਨਾਂ ਦਾ ਇਹਨਾਂ ਦਾ
ਹੈਗੀ ਚਾਰ ਦੀ ਉਹ।
ਤੈਨੂੰ ਚਾਰ ਜਿੰਨੇ ਤੇ ਮੰਗੇ ਦਿੱਤਾ ਨਾ, ਚਾਰ ਮੰਗਿਆ ਸੀ ਤੈਨੂੰ ਦਿੱਤਾ ਨਾ।
ਚਾਰ ਮੰਗੇ, ਚਾਰ ਦਿੱਤਾ। ਕੋਈ ਨਹੀਂ, ਮੇਰੇ ਕੋਲ ਬਰਬਰੀ ਮੰਡੀ 'ਚ ਤੁਸੀਂ ਘੰਟਾ ਤੇ ਵੇਟ ਕਰੋ ਮੇਰੀ, ਮੈਂ ਮਹਿੰਗੀ ਲਵਾਂ ਸਸਤੀ ਲਵਾਂ।
ਵੇ ਮੇਰੇ ਤਾਂ ਬਾਰ ਵੀ ਹੱਥ ਨਹੀਂ ਵਰਗੀ ਸੀ ਉਹ, ਪਤਾ ਕਿੰਨਾ ਕੁਛ ਖਵਾਉਂਦੇ ਸੀ ਉਹਨੂੰ
ਲੈ
ਸੂਣ ਵਾਲੀ ਹੂੰ ਸੀ ਉਹ,
ਮੈਂ,
ਹੁਣ ਤਾਂ ਬਾਬਾ ਉਹ
ਸੂਣ ਵਾਲੀ ਹੂੰ ਸੀ ਉਹ।
ਕਿੰਨਾ ਕੁਛ ਖਵਾਉਂਦੇ ਸੀਗੇ,
ਕੈਂਠਾ ਬਣ ਗਿਆ, ਭਾਵੇਂ
ਫਿਰ
ਹੱਥ ਨਹੀਂ ਐਡੀ
ਕਿੰਨੀ ਸੀ,
ਸੂਣ ਵਾਲੀ ਹੂੰ ਸੀ ਉਹ।
ਮੋਟੀ ਸੀ।
ਹੁਣ ਇਹ ਕੈਂਠਾ ਬਣ ਗਿਆ।
ਸਾਰਾ
ਉਹਦਾ ਕੋਈ ਰੰਗ ਨਹੀਂ, ਉਹਦਾ ਕੋਈ ਬੰਗ ਨਹੀਂ, ਉਹਦਾ ਕੋਈ ਕੰਨ ਨਹੀਂ।
ਦੱਸ ਉਹਨੂੰ ਤਾਂ ਕੁਛ ਨਹੀਂ ਕਹਿੰਦੇ, ਆਪ ਹੀ ਰੌਲਾ ਪਾਏ ਨੇ ਤੁਹਾਡੇ ਸਾਹਮਣੇ ਦੇਖ ਲਓ।
ਲੈ ਦੇਖ ਲਓ, ਲੈ ਐ ਕਰਦੇ ਗਰੀਬਾਂ ਦਾ।
ਬੰਦਾ ਖੜਾ ਗਰੀਬ ਬੰਦਾ ਜੀ।
ਕੋਈ ਨਹੀਂ, ਕਰ ਲੋ ਤੁਸੀਂ, ਢਿੱਡ ਮਲਦਾ ਨਾ ਤੇਰਾ।
ਉਹ ਟੈਂਟ ਦਾ ਪਾਵੇ।
ਉਹਦਾ ਕਰਵਾ ਦੇ ਯਾਰ ਮਾੜਾ ਮੋਟਾ ਇਹਨੂੰ।
ਕੋਈ ਨਹੀਂ, ਜਿਵੇਂ ਹੋ ਕਰਦੇ ਰਾਜੂ ਜੀ ਜਿਵੇਂ ਕਰਦੇ
ਕੀ ਕਰੀਏ ਹੈ ਬਾਬਾ, ਕਿਵੇਂ ਕਰੀਏ?
ਉਹ ਯਾਰ ਮੈਂ ਕਹੀ ਜਾਣਾ ਬਾਬਿਆਂ ਨੂੰ, ਤੈਨੂੰ ਉਦੋਂ ਵੀ ਬਰਬਰੀ ਚੰਗੀ ਲੈ ਲੂਗਾ ਪਰ ਬਸ ਤਰਸੀਸ ਤੂੰ ਸੁਣੋ
ਬਸ ਤੁਸੀਂ ਦੇਖ ਲਓ ਜੇ ਜੀ ਬੱਕਰੀ ਉਹ ਜਿਹੀ ਲਵਾ
ਕੋਈ ਨਹੀਂ, ਕਰੋ ਕਰੋ ਤੁਸੀਂ।
ਹੁਣ।
ਚਾਰ ਹਜ਼ਾਰ ਨਾਲ ਦਿੱਤਾ ਸੀ।
ਹਾਂ ਹਾਂ, ਨਾਲ ਦਿੱਤਾ।
ਇਹਨੂੰ ਹਾਂ ਨਾਲ ਦਿੱਤਾ ਸੀ।
ਇੱਕ ਕੰਮ ਕਰ ਜਾ, ਇੱਕ ਤਾਂ ਤੂੰ ਆ ਦੇ ਦੇ ਬੱਕਰੀ।
ਦੱਸ।
ਉਹ ਯਾਰ ਉੱਥੇ ਇੱਕ ਹੋਰ ਖੜੀ ਹੈ ਜੇ ਉਹ ਦੇ ਦੇ ਪਰੇ।
ਸੁਣੋ ਜੀ ਸੁਣੋ, ਹੋਰ ਵੀ ਹੈ, ਲਿਆ ਹੋਰ ਫੜ ਕੇ ਓਏ
ਇੱਕ ਹੈਗੀ ਉਹ ਦੇ ਦੇ, ਆ ਆ ਰੱਖ ਲੈ ਬਸ।
ਇਹ ਲੈ, ਬੱਕਰੀ ਤਾਂ ਬਹੁਤ ਮਹਿੰਗੀ ਹੈ ਬਾਬਾ ਤੇਰੇ।
ਬੱਕਰੀ। ਓ ਕੀ ਪਤਾ ਘਾਟਾ ਬਾਬਾ, ਕੁੜੀ ਚੋਦਾ ਕੋਲਾ ਹੋਰ ਕਰਾ ਦਾਂ ਤੇਰਾ।
ਜੋ ਕੋ ਹਾਂ,
ਹੋਰ ਯਾਰ
ਐ ਨੀ ਗਾਲ ਗੁਲ ਨੀ ਆਪਾਂ ਕਰਦੇ, ਇਹੋ ਜਿਹੇ ਮੈਂ ਤਾਂ ਤਾੜੀ ਵੀ ਨਹੀਂ ਜ਼ਿੰਦਗੀ 'ਚ ਕਿਤੇ ਮਾਰੀ।
ਮਹੰਤ ਲੋਕ ਨੇ ਇਹ ਵਿਚਾਰੇ,
ਨਾ ਛੇਤੀ ਵਧਾਈ ਲੈਣ ਜਾਵਾਂ ਗਰੀਬ ਦੇ ਕਦੇ, ਕਸਮ ਲੱਗੇ।
ਗਰੀਬ ਨੂੰ ਤੰਗ ਨਹੀਂ ਕਰੀਦਾ। ਨਾ ਨਾ ਨਾ,
ਨਾ ਨਾ ਨਾ, ਮੈਂ ਨਹੀਂ ਆਂਦੀ। ਸਾਲ ਸਾਲ ਦੇ ਮੁੰਡਾ ਗਲਾਪੀ ਦਿੰਦਾ ਗਾ ਜਦੋਂ ਬੁਲਾ ਕੇ।
ਕੀ ਲੋੜ, ਸਹੀ ਗੱਲ।
ਹਾਂ, ਮੈਂ ਤਾਂ ਤਾੜੀ ਹੁਣ ਉਰੇ ਮਾਰਤੀ ਹੋਗੀ ਜਦੋਂ ਹਟਦਾ ਨਹੀਂ ਕਿ ਪਤੰਦਰ ਬੋਲਣਾ। ਨਾ ਮੈਂ ਤਾਂ ਜ਼ਿੰਦਗੀ ਮੈਂ ਕਿੰਨਾ ਚਿਰ ਹੋ ਗਿਆ ਤੇ ਮੰਡੀ ਤੋਂ ਮੈਂ ਤਾੜੀ ਨਹੀਂ ਮਾਰੀ ਕਿ ਚੁੱਪ ਕਰਕੇ ਗੱਡੀ 'ਚ ਬੈਠੀ ਰਹਿੰਦੀ ਆ। ਨਾ ਆਪਾਂ ਕਦੇ ਨਾ ਕਦੇ ਗੇੜੇ ਦਿੱਤੇ, ਹਲ
ਆਏ ਮੰਡੀ ਆਉਣੇ ਆ ਜੀ, ਆਏ ਮੰਡੀ।
ਆ ਲੈ ਬਈ,
ਹਲ ਕੀਤੀ ਹੈਗੀ।
ਤਾਂ ਕਹਿੰਦੀ ਤੂੰ ਨਿਬੇੜ ਲੈ।
ਬਸ ਆ ਇਹਨੂੰ ਛੱਡੋ ਤੇ ਆ ਉਹਦੀ ਲੈ ਜਾਓ ਸਾਰਾ ਕੁਝ।
ਇਹ ਗੱਬਣਾ ਕਿ ਫੰਡਰ ਓਏ?
ਆ ਕਿਵੇਂ ਹੈਗੀ ਬਾਈ, ਮਾੜਾ ਜਿਹਾ ਦ- ਦ- ਦੱਸ ਦਿਓ।
ਹਾਂ, ਉਹ ਦੱਸੋ ਬਾਈ,
ਓਏ ਬਤਾ ਰੇ ਭਾਈ,
ਖਾਲੀ ਆ ਬਾਈ, ਖਾਲੀ।
ਖਾਲੀ ਕਰਕੇ ਦਿਆਂਗੇ ਬਾਬਾ, ਤੇ ਜ਼ਿੰਮੇਵਾਰੀ ਨਹੀਂ ਲੈਣੀ ਬਸ।
ਖਾਲੀ ਕਰਕੇ ਦੇਊ ਜੀ ਕਹਿੰਦਾ।
ਆ ਥਣ ਥੁਣ ਦੇਖ ਲਓ।
ਚਲੋ ਹੁਣ ਵੇਖ ਲਓ ਜੀ ਹੁਣ।
ਹਾਂ,
ਓ ਚੱਕੀ ਲੱਤਾਂ ਕਹਾਂ
ਥਣ ਥਣ ਸਹੀ ਆ ਜੀ, ਇੱਕੋ ਜਿਹੇ ਆ।
ਇਹ ਬਾਬਿਆਂ ਨੇ ਮੁੜ ਕੇ ਮੈਂ ਹਾਂ-
ਹੂੰ।
ਸਾਡੇ ਪੈਸੇ ਵੀ ਦੇ ਫਿਰ ਚਾਰ ਹਜ਼ਾਰ ਰੁਪਏ ਹੁਣ।
ਜੇ ਹਰਾ ਲੈ ਲੈ, ਨਾਲੇ ਇਹ ਜਾਂ ਹੋਰ ਕੁਝ ਲੈ ਬਾਬਾ, ਐ ਤਾਂ ਨਾ ਕਰੋ।
ਨਹੀਂ ਬਾਬਾ ਜੀ, ਆਈ ਨਾ ਨਹੀਂ ਰਾਜੂ ਰਾਜੂ ਫੜੀ ਫੜਾ ਯਾਰ ਰਾਜੂ।
ਲੈ ਅਸੀਂ ਅਸੀਂ ਜਾ ਕੇ ਗੁਰਦੁਆਰੇ ਬਹਿ ਜਾਂਗੇ, ਇਹ ਤੁਸੀਂ ਲੈ ਜਾਓ।
ਖੜ ਜਾ ਵੇ, ਖੜ ਜਾ, ਖੜ ਜਾ ਅਗਲੇ,
ਕੋਈ ਨਹੀਂ, ਕੋਈ ਨਹੀਂ ਜੀ।
ਤੂੰ ਤਾਂ ਗੁਰਦੁਆਰੇ ਬੈਠਾ
ਹੋਰ
ਖੜ ਜਾ ਯਾਰ, ਖੁਸ਼ੀ ਦਾ ਸੌਦਾ ਜੇ ਅਗਲੇ ਲੈਣਗੇ, ਮੈਂ
ਤੇ
ਹੋਰ ਤੁਹਾਡੇ ਕੋਲੇ ਅਸੀਂ ਤਾਂ ਚੱਲ ਵੜਾਂਗੇ, ਹੋਰ ਕੀ
ਧੱਕੇ ਨਾਲ ਥੋੜੀ ਫੜਾਉਂਗਾ।
ਨਹੀਂ ਨਹੀਂ ਨਹੀਂ, ਠੀਕ ਆ ਸੌਦਾ ਯਾਰ।
ਹੈਗਾ।
ਸਹੀ ਹੈ, ਸਹੀ ਹੈ, ਇਹ ਤਾਂ
ਆ ਬਾਈ ਦੀ ਮੰਨੀ, ਚੱਲ ਬੱਕਰੀ ਵੱਟੇ ਬੱਕਰੀ ਲੈ ਜਾ।
ਸਹੀ ਹੈ।
ਬਾਬਾ ਜੀ, ਬਾਬਾ, ਇੱਕ ਮਿੰਟ ਬਾਬਾ ਜੀ।
ਫੜਾ ਦੇ ਬੱਕਰੀ ਬਾਬਿਆਂ ਨੂੰ।
ਐ ਤਾਂ ਦੱਸ ਤੇ ਕਿਵੇਂ ਹੈਗੀ ਇਹ?
ਬਾਬਾ ਫੰਡਰਾ ਫੰਡਰਾ, ਹੈਡ ਟੂ ਜ਼ੈਡ।
ਫੰਡਰ ਆ ਇਹ ਜਮਾ।
ਐ ਤਾਂ ਮੈਂ ਚਾਰ ਹਜ਼ਾਰ ਸੂਣ ਵਾਲੀ ਕਰਕੇ ਦੇ ਕੇ ਗਈ ਸੀ ਨਾ, ਮੈਂ ਮਹੀਨਾ ਰਹਿੰਦਾ ਗਾ।
ਲੈ ਉਹ ਬ- ਉਹ ਬਰਬਰੀ ਵੱਟੇ ਇਹ ਜਿਹੀ ਦੇ ਦੂ ਕੋਈ, ਐ ਤਾਂ ਦੇਖੋ
ਬਾਬਾ ਜੀ, ਆ
ਟੁੱਟੇ ਕੰਨਾਂ ਦੀ ਬਾਬਾ
ਯਾਰ, ਕੋਈ
ਤਾਂ ਮੋੜ ਨਹੀਂ ਇਹਦਾ।
ਬਾਈ।
ਬਰਬਰੀ ਵੱਟੇ ਦੇ ਦੂਗਾ ਵੇ?
ਆ ਮੋੜਤੀ ਬਰਬਰੀ ਵੱਟਿਆ
ਉਹ ਇਹਦੇ
ਬਰਬਰੀ ਸਾਡੀ ਸਾਰੀ
ਫਰੋਤੀ।
ਕੋਲ ਕਾਲੀ ਖੜੀ ਐ, ਇਹਦੇ ਨਾਲ ਦੀ ਉਹ ਦੇਵੇ ਮੈਨੂੰ ਤਾਂ।
ਸਾਲੀ ਹੈ।
ਕਾਲੀ ਕਿੱਥੇ ਹੈ? ਨਹੀਂ ਗੀ।
ਹਾਂ, ਖੜੀ ਐ ਇੱਥੇ ਗੱਡੀ ਨਾਲ।
ਉਹ ਕਾਲੀ ਤਾਂ ਮੇਰੀ ਚੌਂਤੀ ਹਜ਼ਾਰ ਦੀ ਆਪ ਖਰੀਦ ਹੈ, ਚੱਲ ਤੀਹ ਦੀ ਰੱਖ ਲਓ, ਪਾ ਪਾ ਲਓ। ਆ ਕਟਾ ਦਿਓ ਜਿੰਨੀ ਦੀ ਕੱਟਦੇ ਅਗਲਾ ਕਟਾ ਦਿਓ।
ਲਿਆ ਫੜ ਕੇ ਤਾਂ ਲਿਆ ਦਿਖਾ।
ਉਹ ਲੈ ਫਿਰ ਬ- ਬੱਚ- ਉਹ
ਆ ਫੜ ਓਏ,
ਆ ਸੌਦਾ ਠੀਕ ਸੀ ਰਾਜੂ ਯਾਰ, ਮੰਨਦੀ ਨਹੀਂ ਫਿਰ ਇਹ।
ਬੱਚੇ ਵਾਲੀ ਦੇ ਛੱਡ ਪੈਣਾ। ਇਹ ਲਿਆ ਮਾਰਾ ਵਾਲੇ, ਲਿਆ ਮਾਰਾ ਵਾਲੇ।
ਆ ਇਹਦੇ ਨਾਲ ਬੰਨ ਤਾ ਰੱਸਾ।
ਖੜ ਜਾ ਯਾਰ, ਮੇਰੇ ਤਾਂ ਬਲੱਡ ਹੀ ਵਧਾਤਾ ਯਾਰ। ਖੜ ਕੇ ਮੈਂ ਜੇ ਆਰਾਮ ਦਾ ਬਾਬੇ ਨਾਲ ਸੌਦਾ ਕਰਾਂ।
ਹਾਂ,
ਤੂੰ ਤਾਂ ਭੱਜ ਕੇ ਕਰੇਗਾ,
ਬਾਬਾ ਹੁਣ ਸਾਡੀ ਅੱਖ ਮੰਨੋ।
ਨਹੀਂ ਕਰਦਾ ਉਹ ਯਕੀਨ ਮੰਨ, ਨਹੀਂ ਕਰਦਾ, ਉਹ ਨਹੀਂ ਕਰਦਾ।
ਪੂਰੇ ਉਡਾ ਦਨੇ ਪੈਰਾਂ। ਮੇਰੀ ਵਾਲੀ ਦੇਖ ਲੈ ਬਾਬਾ, ਉਹਦੀ ਕਹਿ ਦਨੇ ਮੇਰੀ ਵਾਲੀ ਦੇਖ ਲੈ ਬਾਬਾ, ਪੂਰੇ ਭੱਜ ਕੇ।
ਉਹ ਤੇ ਦੂਜਾ ਮੁੰਡਾ ਕਹਿੰਦਾ ਇਹਦੇ ਨਾਲ ਹੈ ਬਾਬੇ, ਤੂੰ ਤਾਂ ਤਰਸੀਸ ਨਾਲ ਮਾਰ ਦੂ ਇਹ।
ਕਿਹਨੂੰ ਕੀ ਤੋਂ
ਮੈਂ ਤਾਂ ਡਰ ਗਿਆ ਆ ਬਾਬਿਆਂ ਤੋਂ, ਉਹ ਤੇ ਇਹਦੇ ਨਾਲ ਨਹੀਂ
ਅਸੀਂ ਡਰਾਉਣ ਨਹੀਂ ਵੀਰੇ ਆਏ।
ਨਹੀਂ ਦਸੀਸ ਨਹੀਂ ਦਿੰਦੇ। ਕੋਈ ਨਹੀਂ, ਕੋਈ ਨਹੀਂ, ਨਾ
ਤਰਸੀਸ ਤੂੰ ਮਾਰ ਦੂ ਕਿਤੇ।
ਨਹੀਂ ਨਹੀਂ, ਅਸੀਂ ਨਹੀਂ, ਅਸੀਂ ਨਹੀਂ ਤਰਸੀਸਾ
ਓਏ ਦਸੀਸ ਨਹੀਂ ਦਿੰਦੇ ਬਾਬੇ।
ਨਹੀਂ ਕਰਦਾ
ਦਿੰਦੇ ਗੇ। ਮੈਂ ਤਾਂ ਹੱਥ ਜੋੜਦੀ।
ਕਾਲੀ ਬੱਕਰੀ ਦਿਖਾ, ਏ ਕਾਲੀ
ਬਾਬਿਆਂ ਦੀ ਲੱਗਦੀ ਹੈ, ਮੈਨੂੰ ਪਤਾ ਕਰ।
ਕਾਲੀ ਬੱਕਰੀ ਤੇ ਲਿਆ ਦਿਖਾ ਉਰੇ।
ਉਹ ਲਿਆ ਰੇ ਕਾਲੀ ਬੱਕਰੀ, ਲਿਆ ਪੱਠ।
ਹਾਂ,
ਓਏ ਕਾਲੀ ਬੱਕਰੀ ਲਿਆ, ਨਾਲੇ ਪੀਲੀ ਲਿਆ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਬੱਚਾ, ਚਲੋ ਤੁਸੀਂ ਵੀ ਸਾਰੇ ਲਾ।
ਉਹ ਤੂੰ ਲੈ ਯਾਰ ਦਿਲਾਂ ਕੁਰਕੀ ਦਾ।
ਇਹਨੇ ਨਾ ਸੁੱਟ ਸਾਡੇ ਬਾਰੇ ਵੀ ਆਹ ਜੀ ਦਿੰਨਾ ਗਾ। ਸ- ਮੈਨੂੰ ਸਾਨੂੰ ਤਾਂ ਪਤਾ ਨਹੀਂ ਸੀ ਰਾਜੂ ਵੀ ਐਂ ਜੇ ਬੱਕਰੀਆਂ
ਉਹ ਦੇਖਣਾ ਪੀਣ ਬੱਤਾ ਨਹੀਂ ਤਾਂ
ਬਾਬਾ ਸੌਦਾ ਕਿਹਨੇ ਕਰਾਇਆ ਤੀ ਇਹ?
ਦੰਦ ਕਿਵੇਂ ਹੁੰਦੇ ਜਾਂ ਕਿਵੇਂ।
ਲਿਆ ਪੱਠ
ਇਹਨਾਂ ਨੇ ਆਪ ਹੀ ਕਰਿਆ ਸੀਗਾ।
ਇਹਨੇ ਆਪ ਹੀ ਹਾਕ ਮਾਰੀ
ਕੋਈ ਵਿਚਾਲੇ ਨਹੀਂ ਸੀ ਬੰਦਾ।
ਮੈਂ ਤਾਂ ਪੱਟ ਲੈਂਦੀ ਸੀ ਕਹਿ ਰਹੀ।
ਆ ਲਓ ਜੀ, ਆ ਲਓ ਜੀ।
ਪਿੱਛੇ ਬੰਦੇ ਨੇ ਕਹਿ ਵੀ ਦਿੱਤਾ ਵੀ ਲਾਉਣਾ।
ਹਟ ਜਾ,
ਚਾਰ ਦੰਦ ਹੈ, ਚੜਿਆ ਹੋਇਆ ਚੰਦ ਹੈ,
ਚੜਿਆ ਹੋਇਆ ਚੰਦ ਹੈ,
ਥਣ ਦਿਖਾ ਦੇ, ਥਣ ਦੇਖ ਲੈ ਰਾਜੂ।
ਚੜ ਕੇ ਮੇਰੇ ਤੇ ਚੜ ਕੇ ਥਣ ਦੇਖੋ ਜੀ,
ਦੇਖਾਂ।
ਆ ਲੈ, ਚੈੱਕ ਕਰ ਲੈ,
ਆ ਲਓ ਜੀ, ਥਣ ਧਾਰਾ ਮਾਰ ਕੇ ਦੇਖ।
ਹਟ ਜਾ ਓਏ,
ਮਾਰ ਤਾਰਾ।
ਇਹਨੂੰ ਹੇਜਦੀ ਆ ਪੂਰੀ।
ਮੈਂ ਕਿਹਾ ਯਾਰ ਜੇ ਇਹਦੀ ਨਾ ਹੋਵੇ ਇਹ ਵਾਪਸ ਅਗਲੀ ਮੰਡੀ,
ਇਹ ਵੀ ਵਾਪਸ ਅਗਲੀ ਮੰਡੀ, ਫੇਰ ਕੱਢੂਗਾ ਝੰਡੀ।
ਅਗਲੀ ਮੰਡੀ ਇਹ ਵੀ ਵਾਪਸ। ਲੈ ਨਿਬੇੜੋ ਜੀ।
ਕੀ ਨਿਮੇੜ ਗਏ?
ਕੁੱਬੋ ਕਿੰਨਾ ਵਾਧਾ ਦੇਵੋਗੇ ਜੀ? ਬਾਬਾ ਨਾਲ ਪੱਟ ਵੀ ਦੇਈ ਜਾਂਦਾ ਮੈਂ ਤਾਂ।
ਮੈਂ ਤਾਂ ਉਹਦੇ ਲੈਤੀ ਨਹੀਂ ਸੀ, ਇਹ ਲੈ ਕੇ ਆਇਆ ਸੀ ਨਾ ਮੇਰੇ ਕੋਲ, ਵਾਪਸ ਮੋੜਤੀ ਸੀ ਉਹ ਗੱਡੀ ਕੋਲ।
ਉਹ ਤੁਹਾਡੇ ਰੇਟ 'ਚ ਸੈੱਟ ਨਹੀਂ ਆਏ ਸੀ।
ਮੈਂ ਲੈਤੀ ਨਹੀਂ ਆ, ਮੈਨੂੰ ਸੋਹਣੀ ਲੱਗੀ ਸੀ ਰਾਜੇ ਇਹ, ਮੈਂ ਜਰਕ ਦੇਣੇ ਲੈ ਕੇ ਧੱਕੇ ਨਾਲ ਆਇਆ ਵੀ ਆਹ ਲੈ ਲਓ।
ਚੱਲ ਬੰਨੋ, ਚਲੋ ਬੰਨੋ।
ਓਏ ਖਰਜਾ ਬੰਨਣ ਨੂੰ ਚੋਰ ਨੇ ਉਹ ਖੋ ਕੇ ਲੈ ਜਾਂਦੇ।
ਪਤਾ ਨਹੀਂ ਕਹੇ ਜਿਹਾ ਬੰਦਾ ਗਾ
ਤੂੰ ਐ ਕਰ ਓਏ,
ਕਿੰਨੇ ਦੀ ਲਈ ਸੀ? ਤੁਸੀਂ ਪਾ ਦਿਓ ਜੀ ਜਿਵੇਂ।
ਇਹ ਨਾ ਪਾਪਾ ਬਾਰ ਦਸ ਦੀ ਸਾਡੀ ਬਾਰਬਰੀ ਕੱਟੀ ਸੀ ਇਹਨੇ, ਚਾਰ ਹਜ਼ਾਰ ਰੁਪਏ ਦੇ ਨਾਲ
ਦੋ ਮਿੰਟ ਓਏ
ਇੱਕ ਮਿੰਟ ਚੁੱਪ ਕਰ ਜਾ।
ਲੈਤਾ
ਬਾਬਾ,
ਉਹ ਬਾਬਾ ਦਸ ਦੀ
ਸੀ।
ਦੋ ਮਿੰਟ ਖੜ ਜਾ ਬਾਬਾ, ਤੂੰ ਵੀ ਦੋ ਮਿੰਟ
ਪੰਜ ਦੀ ਵਿਕਦੀ ਹੋ ਜੀ।
ਹਾਂਜੀ ਹਾਂਜੀ
ਖੜੋ ਮੁੰਡਿਆ। ਰੱਬ ਲੋਕ ਨੇ ਇਹਨੂੰ ਰੱਖ ਲਾ, ਦੇ ਦੇ ਬਾਬਾ।
ਉਹ ਬਾਬਾ ਮੈਨੂੰ ਮਾਰਦਾ ਹੈ,
ਹਾਂ ਠੀਕ ਆ, ਚੱਲ ਰੱਖ
ਕੁਛ ਨਹੀਂ ਹੁੰਦਾ, ਤੂੰ
ਮਾਰਦਾ ਹੈ ਕਿ ਯਾਰ
ਲੈ ਲਊਂਗੀ ਲੈ ਲਊਂਗੀ।
ਮਰਦਾ ਨਹੀਂ, ਜਿਉਂਦਾ ਹੋ ਜਾਏਗਾ ਤੂੰ, ਇਹਨਾਂ ਦੀ
ਠੀਕ ਹੈ, ਠੀਕ ਹੈ।
ਪਹਿਲਾਂ ਮੈਂ ਮੋੜ ਪਹਿਲਾਂ ਨਾ ਮੈਂ ਲੈਤੀ ਨਹੀਂ ਸੀਗੀ
ਦਵਾ ਲੱਗ ਜੂਗੀ।
ਉਹ ਠੀਕ ਹੈ, ਠੀਕ ਹੈ, ਕੋਈ ਨਹੀਂ।
ਮੇਰੇ, ਲੈ ਲਊਂਗੀ।
ਹੈ
ਚਲ ਠੀਕ ਹੈ, ਉਹ ਵਿਚਾਰੇ ਮਾਰ ਕੇ ਕੋਈ ਗੱਲ ਨਹੀਂ।
ਲੈ ਲੈ ਆ ਪੱਟ ਨਾਲ
ਉਹ ਦੋ ਵਾਰੀ ਦਾ ਤੇਲ ਫੂਕ ਕੇ ਆ ਕੇ ਦੋ ਹਜ਼ਾਰ ਦਾ
ਉਹ ਨਗ ਲੈ ਕੇ ਨਾ
ਆ ਸੱਤ ਸੌ ਇਹਨੂੰ ਹਜ਼ਾਰ ਹੋਰ ਦਵਾਵਾਂਗੇ,
ਚੱਲ ਦੇ ਦੋ, ਚੱਲ ਦੇ ਦੋ, ਜਿਵੇਂ ਤੁਸੀਂ ਕਰ ਦੋਗੇ
ਆ ਜਾ
ਹੋਰ ਦਵਾ ਦਾਂਗੇ ਇਹਨੂੰ ਹਜ਼ਾਰ,
ਠੀਕ ਆ, ਮੈਨੂੰ ਮਨਜ਼ੂਰ। ਚੱਲ ਠੀਕ ਆ,
ਯਾਰ ਮਾਰਦਾ ਹੈ।
ਹਜ਼ਾਰ ਇਹਨੂੰ ਹੋਰ ਦਵਾ ਦਾਂਗੇ।
ਠੀਕ ਹੈ ਵੀਰੇ।
ਚਾਰ ਇਹਦੇ ਨਾਲ ਦਹੀਂ ਖੜੀ ਆ, ਹਜ਼ਾਰ ਹੋਰ ਦਵਾ ਦੇਣਾ।
ਉਹ ਚਾਰ ਫਿਰ ਆ ਵੀ ਦੇਈ ਸਾਰਾ ਕੁਝ ਯਾਰ, ਆਪਾਂ ਇਹ ਮੰਨੀ ਜਾਂਦਾ।
ਉਹ ਜੀ ਆ ਨਾਲ ਚਾਰਾ ਕੋ ਦੇਈ ਜਾਂਦੇ ਯਾਰ।
ਓਏ ਬੱਕਰੀ ਵੀ ਨਿੱਕਰ ਆ ਤੂੰ।
ਗੱਲ ਸੁਣ ਲੈ, ਤੂੰ ਪੰਜ ਕਹਿਣਾ ਵੀਰੇ, ਇੱਕ ਮਿੰਟ ਗੱਲ, ਪੰਜ ਕਹਿਣਾ ਨਾ, ਚਾਰ ਇਹ ਚ ਵਗ ਗਿਆ, ਹਜ਼ਾਰ ਹੋਰ ਦੇ ਦਿੰਦੇ, ਬਸ
ਉਹ ਨਿਕਲ
ਬਸ
ਹੋ ਗਿਆ ਪੰਜ,
ਲੈ ਯਾਰ,
ਠੀਕ ਹੈ, ਚੱਲ ਠੀਕ ਹੈ।
ਠੀਕ ਹੈ ਨਾ?
ਲੈ ਯਾਰ ਚਾਰ ਨਾਲ ਯਾਰ।
ਦੇ ਦਿੰਨੇ, ਚੱਲ ਕੋਈ ਨੀ, ਬੱਚਾ ਵਾਲਾ ਗਾ।
ਹੋਰ ਮੈਂ ਕਹਿਤਾ
ਨਹੀਂ ਨਹੀਂ ਯਾਰ, ਨਹੀਂ ਯਾਰ, ਮੈਂ ਨਾ ਕਰੋ ਯਾਰ,
ਉਹ ਸ- ਸਾਰਾ
ਠੀਕ ਹੈ ਨਾ, ਕੱਲ ਮੈਂ ਹਜ਼ਾਰ ਰੁਪਏ ਹੋਰ ਦੇ ਇਹਨਾਂ ਨਾਲ।
ਮਾਰੋ ਨਾਲ ਯਾਰ ਨੱਬੇ ਨਾਲੇ ਬੱਕਰੀ ਹੈ ਨਾਲੇ ਬੱਕਰੀ।
ਲੈ ਫੜਾ ਹਜ਼ਾਰ ਰੁਪਏ ਦੇ ਇਹਨੂੰ।
ਨਹੀਂ ਨਹੀਂ ਜੀ ਯਾਰ
ਓਏ ਖਰਚਾ ਦਾ ਕੋਲਾ ਮੈਂ ਆਪੇ ਕਰ
ਹੋਰ ਮੈਂ ਆਉਣਾ
ਉਹ ਮੈਂ ਇੱਥੇ ਤੇਰੇ ਸਾਹਮਣੇ ਲੈ ਕੇ ਲਈ ਆ, ਆ ਪੁੱਛੋ ਇਹਨਾਂ ਨੂੰ।
ਦੂੰਗਾ, ਉਹੀ ਬੋਲੀ ਜਾਂਦਾ।
ਵੇ, ਮੇਰੇ ਪਸੰਦ ਨਹੀਂ ਸੀਗੇ, ਬਾਈ ਹੋਰ ਕਹੀ ਆਂਦਾ, ਮੈਂ ਤਾਂ ਲੈਂਦੀ ਨਹੀਂ ਸੀਗੇ, ਇਹਨਾਂ ਨੇ ਕਹਿੰਦਾ ਲੈ ਲੈ, ਮੈਂ ਚੱਲ ਜਿਵੇਂ ਤੁਸੀਂ ਕਰ ਦੋਗੇ ਠੀਕ ਆ,
ਉਹੀ ਕਹੋਗੇ ਗੱਡੀ ਠੀਕ
ਵੀ ਚੱਲ ਤੁਹਾਡਾ ਨਿਬੜਨ ਵਾਲੀ ਗੱਲ ਕਰਾਉਂਦੇ ਇਸ ਤਾਂ
ਠੀਕ ਆ। ਹਾਂ ਹਾਂ ਠੀਕ ਹੈ ਵੀਰੇ, ਠੀਕ ਹੈ।
ਨਹੀਂ ਯਾਰ ਕਰਦੇ ਫਿਰ
ਵੀ ਕਿਹਦਾ ਰੌਲਾ ਨਾ ਪਵੇ।
ਲੈ ਦੇ ਦੇ ਹਜ਼ਾਰ ਰੁਪਏ ਲੈ,
ਨਹੀਂ ਨਹੀਂ ਠੀਕ ਠੀਕ ਹੈ।
ਨਹੀਂ ਬਾਬਾ ਨਹੀਂ ਯਾਰ।
ਕੋਈ ਨੀ, ਚੱਲੇ ਵੀ ਜਵਾਕਾਂ ਵਾਲਾ ਗਾ।
ਜਾ ਪੰਦਰਾਂ ਸੌ ਲੈ ਲਈ, ਫੜਾ ਉਰਾਂ ਚੱਲ ਪੰਜ ਸੌ ਹੋਰ ਦੇ।
ਭਾਈ ਇੱਧਰ ਤਾਂ ਇੱਧਰ ਸੁਣ, ਆ ਲੈ ਜਾ ਲੈ ਜਾ, ਮੈਂ ਹਜ਼ਾਰ ਪੰਦਰਾਂ ਲੈਂਦਾ ਨਹੀਂ, ਲੈਂਦਾ ਹੀ ਨਹੀਂ, ਉਹ ਲੈਂਦਾ ਹੀ ਨਹੀਂ ਪੈਸੇ। ਲੈ ਜਾ ਲੈ ਜਾ ਲੈ ਜਾ, ਮੈਂ ਨਹੀਂ ਲੈਣਾ, ਨਹੀਂ ਲੈਣਾ, ਲੈ ਜਾ।
ਨਾ ਪੁੱਤ, ਐ ਨੀ ਆਕੜਦੇ ਨੀ ਹੁੰਦੇ
ਉਹ ਲੈ ਜਾ ਭਾਈ, ਨਹੀਂ ਲੈਣਾ,
ਨਾ ਭਰਾਵਾ ਸਾਡੇ।
ਲੈ ਓਏ ਓ ਰਾਜੂ ਹੈਂ ਜਾ, ਹੋ ਗਿਆ ਹੋ ਗਿਆ
ਨਹੀਂ, ਉਹ ਨਹੀਂ ਲੈਣੇ, ਲੈਣੇ ਨਹੀਂ, ਨਹੀਂ ਲੈਣੇ, ਲੈ ਜਾ ਲੈ ਜਾ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ ਦੋ ਹੋ ਗਿਆ ਦੋ।
ਬਸ ਠੀਕ ਆ, ਤੂੰ ਖੁਸ਼ ਰਵੇ।
ਨਹੀਂ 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 ਲੈਣੇ ਪੈਸੇ ਨਹੀਂ ਲੈਣੇ।
ਲੈ ਫੜ ਬਾਬਾ, ਰਹਿਣ ਦੇ, ਹੋਰੇ ਲੈ ਲਈ ਉਹਦੀ।
ਨਹੀਂ ਉਹ ਨਹੀਂ, ਉਹ ਜਾ ਮੇਰੀ
ਹਾਂ ਇਹ ਤਾਂ ਬਾਲੀ ਅਕਰਾ ਹੋ ਗਿਆ ਹੁਣ।
ਚੱਲ ਫਿਰ ਫੜ ਬੱਕਰੀ।
ਆ ਯਾਰ
ਹਾਂ
ਮੈਂ ਮੈਂ ਦੋ ਹਜ਼ਾਰ ਮੇਰੇ ਸਾਹਮਣੇ ਦਿੱਤਾ,
ਅਸੀਂ ਨਹੀਂ ਐ ਫੜਾ ਸਕਦੇ।
ਚੱਲ ਇੱਕ
ਮੇਰੀ ਦੋ ਹਜ਼ਾਰ
ਉਹ ਕੰਜਰਿਆ ਇਹਨਾਂ ਨੂੰ ਹੁਣ ਖਾਵੇਂਗਾ,
ਘੰਟਾ ਖੜੇ
ਕਰਦੇ ਹੁਣ ਖੜੇ ਕਰਦੇ ਨਿਮੇੜੀ ਤੇ ਜਾਂਦੇ ਆ ਹੁਣ ਉਹ।
ਅਖੀਰ ਲੋਕ ਨੇ ਇਹ।
ਨਹੀਂ, ਤੇਰੇ ਸਭ ਤੁਹਾਡੇ ਸਾਹਮਣੇ ਬੱਕਰੀ
ਲੈ ਫੜਾ ਦੇ ਦੋ ਹਜ਼ਾਰ ਰੁਪਏ ਦੇ, ਚੱਲ ਲੈ ਲਾ।
ਹਾਂ।
ਕੋਈ ਨੀ।
ਉਹ ਯਾਰ ਦੋ ਹਜ਼ਾਰ ਤੇ ਸਤਾਰਾਂ ਹਜ਼ਾਰ ਦੀ ਮੇਰੀ ਖਰੀਦ ਹੈ ਆਪਦੀ।
ਹੁਣ
ਉਹ ਸਤਾਰਾਂ ਦੀ ਪੈ ਗਈ ਜੇ ਦਸ ਚ ਤੂੰ ਬਰਬਰੀ ਕੱਟ ਲਈ,
ਇਹ ਕਿੰਨੇ ਦੀ ਹੋ ਗਈ?
ਉਹ ਦਸ
ਚਾਰ ਤੈਨੂੰ ਨਾਲ ਦੇ ਦਾ ਚੌਦਾਂ,
ਚਾਰ ਨਾਲ ਦੇ ਤਾਂ
ਹੁਣ
ਦੋ ਆ ਦੇ ਨਾ ਸੋਲਾਂ, ਫਿਰ ਉਹ ਤੂੰ ਹਜ਼ਾਰ ਤੂੰ ਝੱਲਣਾ।
ਹੁਣ ਮੇਰੀ ਮੇਰੀ ਸੌ ਕਿੱਥੇ ਪਾਉਣਾ? ਜਵਾਕ ਦੀ ਕਢਾਉਣਾ।
ਤੂੰ ਸਾਹ ਉਹਦੇ ਕਾਹਦੀ ਪਾਈ ਸੀ ਵੀ ਥਣ ਬੰਦ ਹੋਇਆ ਮੋੜੂੰਗਾ, ਅੱਜ ਤੂੰ ਪੈਸੇ ਲੈਣੇ ਸਾਨੂੰ ਸਾਨੂੰ ਯਾਰ ਤੂੰ
ਜੇ ਮੈਂ ਸਾਢੇ ਪੰਜ ਦੀ ਦਿੱਤੀ ਆ, ਉਹ ਸਾਢੇ ਪੰਜ ਦੀ ਦਿੱਤੀ ਆ, ਲੌਂਗੋਵਾਲ ਤੇ ਦਿੱਤੀ ਆ।
ਆਏ ਨੀ ਵੀਰੇ ਸੌਦੇ ਹੁੰਦੇ ਹੁੰਦੇ ਜਿਵੇਂ ਤੂੰ ਕਰਦਾ ਗਾ।
ਰੱਖ ਲੈ, ਤੂੰ ਤੂੰ ਰੱਖ ਲੈ, ਸਾਨੂੰ ਬਰਬਰੀ ਲੈ ਕੇ ਦੇ ਦੇ ਗੱਭਣ।
ਤੂੰ ਹੀ ਲੈ ਦੇ ਪੈਸੇ।
ਹੁਣ ਜਿਵੇਂ ਆ ਰਾਜੂ ਹੋਰਾਂ ਨੇ ਕਰਤਾ ਮੈਂ ਠੀਕ।
ਨਹੀਂ ਨਹੀਂ
ਵੀ ਚੱਲ ਨਿਬੇੜਨ ਵਾਲੀ ਗੱਲ ਕਰੀ ਅਸੀਂ ਤਾਂ।
ਆਜੋ ਤੂੰ
ਨਹੀਂ ਯਾਰ, ਦੋ ਹਜ਼ਾਰ ਪੱਕਾ ਬਾਈ ਜਾ ਬਾਈ, ਦੇਵਾਂਗੇ।
ਨਹੀਂ ਵੀਰੇ, ਹੁਣ ਮੈਨੂੰ ਪਹਿਲਾਂ ਮੈਂ ਚਾਰ ਹਜ਼ਾਰ ਲੈ ਕੇ ਗਈ, ਨਹੀਂ ਨਹੀਂ ਐ ਥੋੜੀ ਹੁੰਦਾ ਗਾ।
ਓਕੇ।
ਇਹ ਤਾਂ ਵਧੀਆ ਜਾਂਦਾ, ਇਹਦਾ ਕੀ ਆ ਕੱਚੇ ਦਾ।
ਓ ਨਹੀਂ ਯਾਰ, ਦੋ ਤਿੰਨ ਹਜ਼ਾਰ ਦਾ ਫੱਟਾ ਪੈ ਜੂ।
ਪੰਜ ਹਜ਼ਾਰ ਦੇ ਦੇ ਤੁਸੀਂ ਲੈ ਲੈ ਜਾਣ, ਫਿਰ ਨਿਬੜ ਗਿਆ। ਇਹ ਤਾਂ ਵਿਚਾਰਾ ਗਰੀਬ ਮੰਨੀ ਜਾਂਦਾ।
ਤੂੰ ਯਾਰ ਸਾਨੂੰ ਅਸੀਂ ਘੰਟਾ ਖੜੇ ਆ, ਸਾਨੂੰ ਬਰਬਰੀ ਲੈ ਕੇ ਦੇ ਇੱਥੇ ਸੂਣ ਵਾਲੀ, ਬਸ ਗੱਲ
ਉਹ ਲੈ ਜਾਓ।
ਬਰਫ ਕਿੱਥੋਂ ਮਿਲੂਗੀ ਬਾਈ?
ਖਤਮ ਆ। ਚਾਰ ਹਜ਼ਾਰ ਨਾਲ ਮੋੜ ਸਾਡਾ ਬਸ।
ਨਾਲ ਬਰਬਰੀ ਦਊਂਗਾ, ਚਾਰ ਵੀ ਦਊਂ, ਬਰਬਰੀ ਵੀ ਦਊਂ।
ਹਾਂ ਦੇ
ਬੱਚਾ ਕਿੱਦਾਂ
ਉਹ ਠੀਕ ਹੈ, ਨਿਬੜ ਗਿਆ।
ਵਾਹ, ਗੱਲ ਖਤਮ ਆ,
ਬਸ।
ਚੱਲ ਨਿਬੜ ਗਿਆ ਬਾਬਾ,
ਓਏ ਲੈ ਜਾਓ ਆਹ।
ਗੱਬਣ ਲੈ ਕੇ ਦੇ।
ਆ ਥੋੜੀ ਬਣਾਤੀ।
ਬਾਦਰ ਨੇ ਜ਼ਬਾਨਾਂ ਨਾ ਲੈਣੇ ਬਾਈ, ਆਪਾਂ ਕਿਉਂ ਪੈਸੇ ਲਾਈਏ ਹੋਰ ਉੱਤੇ? ਪਹਿਲਾਂ ਇਹਦੇ ਤੇ ਲਾ ਕੇ ਬਹਿ ਗਏ, ਉੱਤੇ ਲਾ ਕੇ ਬਹਿ ਗਏ।
ਬੇ ਲੈ ਲਾ, ਲੈ ਲਾ, ਐ ਨੀ ਕਰਦੇ ਹੁੰਦੇ, ਲੈ ਲਾ।
ਮੈਂ ਤਾਂ ਬਾਬਿਆਂ ਦੇ ਕਰਕੇ ਬਾਬਿਆਂ ਦੇ ਕਰਕੇ ਮੋੜਦਾ, ਨਹੀਂ ਤਾਂ ਮੋੜੇ ਨਹੀਂ ਲੱਗਣ ਦਿੰਦਾ। ਆ ਬਾਬਿਆਂ ਦੇ ਕਰਕੇ ਮੋੜੀ ਜਾਂਦਾ ਮੈਂ।
ਉਹ ਫਿਰ ਤੇਰੇ ਸਾਰੀ ਉਮਰ ਇੱਥੇ ਮੰਡੀ ਤੇ ਤੂੰ
ਹਾਂ,
ਕਿਵੇਂ ਕੀ ਕਹਿੰਦਾ ਗਾ?
ਠੱਗੀਆਂ ਵਾਲੇ ਮਾਰੇਗਾ ਇੱਥੇ?
ਇਹ ਬ- ਤੁਹਾਡੇ ਕਰਕੇ ਮੈਂ ਜਰ- ਮੋੜੀ ਜਾਂਦਾ
ਤੂੰ ਆ ਠੱਗੀ ਮਾਰ ਕੇ ਤੂੰ ਸੱਤ
ਖੜ ਜਾ,
ਗਾ।
ਲਾ ਕੇ ਤੇ ਸੌ ਬੰਦੇ 'ਚ ਗੱਲ ਕਰੀ ਸੀ,
ਨਹੀਂ ਤਾਂ
ਖੜ ਜਾ ਇੱਕ ਮਿੰਟ।
ਯਾਰ ਬਾਈ ਯਾਰ
ਸੌ ਬੰਦੇ 'ਚ ਤੂੰ ਗੱਲ ਕਰੀ ਆ।
ਚੱਲ ਚੱਲ ਹੁਣ ਤੂੰ ਲੈ, ਇਹ ਇਹਨੂੰ ਪੁੱਛ ਲੈਣੇ ਪੈਸੇ।
ਬੱਕਰੀ ਦੀ ਗੱਭਣ, ਬੱਕਰੀ ਦੀ ਗੱਭਣ ਦੇ ਜਾਂਦਾ।
ਕਹਾਂ ਤੂੰ ਚੋਰੀ ਦੀ ਪਰਚੀ ਨਹੀਂ ਕਟਾਈ,
ਤਿੰਨ ਬੱਚੇ ਦਿੱਤੇ ਬੱਕਰੀ
ਉਹ ਭਰਾਵਾ ਇੱਕ ਮਿੰਟ,
ਕਹਾਂ ਤੂੰ ਚੋਰੀ ਪਰਚੀ ਨਹੀਂ ਕਟਾਈ।
ਹੁਣੇ।
ਮੈਂ ਕਿਹਾ ਚੱਲ ਪਰਚੀ ਕਟਾ, ਇਹਨੂੰ ਐ
ਨਾ ਨਾ ਨਾ, ਤੂੰ
ਚੱਲ
ਸੀ ਵੀ
ਐਂ ਦੱਸ, ਠੱਗੀ ਵਾਲੀ ਕੀ ਕੰਮ ਕਰਿਆ ਤੇਰੇ ਨਾਲ?
ਠੱਗੀ ਵਾਲਾ ਹੀ ਆ ਬਾਈ ਯਾਰ।
ਕਾਣ ਬੰਦ ਆ
ਨਹੀਂ, ਗੱਲ ਸੁਣੋ, ਥਣ
ਥਣ ਬੰਦ ਕਹਿ ਕੇ ਦਿੱਤਾ ਇਹਨੇ।
ਕਹਿ ਕੇ।
ਬੰਦ ਹੈ, ਇਹ ਵਾਪਸ ਨਹੀਂ ਕਰੀ ਜਾਂਦਾ। ਠੱਗੀ
ਹਾਂ,
ਕਈ ਵੀ ਜਾਂਦਾ ਮੈਂ।
ਵਾਲਾ ਹੁੰਦਾ ਬੰਦਾ ਝੱਗਾ ਚੱਕੀ ਜਾਵੇ।
ਚੱਲ ਬਸ ਫਿਰ
ਤੇ ਝੱਗਾ ਹੀ ਚੱਕਦਾ, ਹੋਰ ਕੀ ਆ
ਹਾਂ ਬਸ।
ਪੈਸੇ ਪੈਸੇ
ਹੁਣ?
ਲਿਆ ਬਾਈ, ਇੱਧਰ ਸੁਣ,
ਨਾਲ ਦੇਈ ਜਾਂਦੇ ਹੋਰ।
ਝੱਗਾ ਚੱਕਣ ਵਾਲਾ ਕੰਮ ਹੀ ਆ।
ਥਣ ਮੇਰਾ ਬੰਦ ਹੈ। ਸੁਣ ਥਣ ਤੇਰੇ ਤੇਰੇ ਮੂਹਰੇ।
ਇਹ ਕਹਿੰਦਾ ਅਠਾਰਾਂ ਚ ਪੈ ਗਿਆ ਸੀ, ਸੋਲਾਂ ਤੇ ਦੇਈ
ਇੱਧਰ ਸੁਣ, ਇੱਧਰ
ਕਿਹੜੀ ਅਠਾਰਾਂ ਚ ਪੈ ਗਈ?
ਜਾਂਦੇ ਫਿਰ ਉਹਦਾ।
ਸੁਣ, ਥਣ ਬੰਦ ਹੈ, ਮੇਰੀ ਗੱਭਣ ਕਰਕੇ ਦੇ ਵਾਪਸ, ਆਉਣ ਦੇ ਵਾਪਸ, ਜਾ ਫੇਰ ਆਓ
ਕਿਹੜੀ ਦਾ ਸੋਲਾਂ ਦਾ ਜਾਂਦਾ?
ਤੇ ਬੱਚੇ ਛੱਡਦੀ ਹੋਊਗੀ ਇਹ।
ਮੋੜ ਦੇ।
ਵਾਧਾ ਵਧਾਉਣਾ ਹੁਣ ਤੂੰ ਤੇ ਬਸ ਵੇ,
ਥਣ ਬੰਦ ਸੀ, ਉਹਨੇ ਥਣ ਚੱਲਦੇ ਹੁੰਦੇ,
ਮੇਰੇ ਸਾਲਿਆ, ਹਾਂ, ਮੇਰੇ ਸਾਲਿਆ, ਮੇਰੇ
ਐਵੇਂ ਵਾਧਾ ਵਧਾਉਣਾ ਤਾਂ ਤੂੰ ਸਾਡੇ ਨਾਲ ਐਵੇਂ ਮੰਨਦਾ ਨੀਗਾ।
ਥਣ ਚੱਲਦੇ ਹੁੰਦੇ। ਓ ਯਾਰ ਸਾਡੀ ਮੋੜ ਦੇ ਕੇ ਆਏ
ਬੱਚੇ ਬਾਈ ਯਾਰ ਕਰ ਮਾੜਾ ਹੋ ਗਿਆ ਯਾਰ।
ਪੱਚੀ ਸੌ ਦਾ ਕਿਹਾ ਇਹਨੂੰ ਵੀ ਦੇ ਲੈ।
ਨਾ ਨਾ, ਤਾਂ ਲੈਂਦੇ ਹੀ ਨਹੀਂ ਯਾਰ ਤੈਨੂੰ। ਤੂੰ ਕਹਿੰਦਾ ਮੈਂ ਛੱਡੀ, ਅਸੀਂ ਤੈਨੂੰ ਛੱਡੀ ਬੋਲ ਜਾ ਜਾਂ ਤੈਨੂੰ ਅਸੀਂ ਛੱਡੀ, ਤੂੰ
ਇੱਧਰ ਸੁਣ, ਮੈਂ ਆ ਬੰਦੇ ਨੂੰ ਮੈਂ ਚਾਲੀ ਹਜ਼ਾਰ ਦੀ ਬੱਕਰੀ
ਕੁਛ ਮਿਲਦਾ ਵੇ ਵੇ ਕੁਛ
ਸਾਨੂੰ ਛੱਡਣਾ, ਅਸੀਂ ਤੈਨੂੰ ਛੱਡੀ।
ਓ ਬਾਬਾ ਮੇਰੀ ਗੱਲ ਸੁਣ ਭਰਾ,
ਹੋਰ ਸਾਡਾ
ਸੁਣਾਉਂਦਾ
ਉਹ ਚੱਲ ਓਏ, ਓਏ ਰੌਲਾ ਪਾਉਣ ਹੋ ਜੂ ਕੁਝ?
ਚੌਦਾਂ ਵੀ ਛੱਡਿਆ ਤੈਨੂੰ ਕੀ ਦੇਵੇਂਗਾ
ਕੁਛ ਮਿਲਦਾ ਤੈਨੂੰ ਰੌਲਾ ਪਾ ਕੇ?
ਬਾਬਿਆਂ ਦੇ ਕਰਕੇ ਆ।
ਆਪ ਤੇਰਾ ਵਾਲਾ ਪਾਉਂਦਾ ਹੁੰਦਾ।
ਜਦੋਂ ਚੰਗੇ ਭਲਾ ਬਾਈ ਖੜਨ ਮੇੜੀ ਆਂਦਾ ਤੇ ਮੇੜ ਦਾ
ਅਸੀਂ ਤਾਂ ਨਿਬੇੜਨ ਲੱਗ ਰਹੇ ਹਾਂ।
ਕਿੰਨੇ ਨਿਬੜਦਾ?
ਕਿਉਂ ਨੀਗਾ?
ਪੈਸੇ ਵੀ ਨਹੀਂ ਲੈਂਦਾ ਨਾਲ।
ਓਏ ਕਿੰਨੇ ਕਿੰਨੇ ਚ ਨਿਬੜਦਾ?
ਵੇ ਕਾਲਾ ਬੋਲਦਾ ਕਿਉਂ ਓਏ?
ਪੈਸੇ ਫੜਾ ਬਾਈ ਯਾਰ, ਉਹ ਪੈਸੇ ਫੜਾ ਯਾਰ,
ਉਰੇ ਆ। ਦੋ ਹਜ਼ਾਰ ਚ ਰਾਜੂ ਨੇ ਨਿਬੇੜਿਆਗਾ।
ਗਾਹਾਂ ਨੂੰ ਨਾ ਤੈਥੋਂ ਲਵੇ ਨਾ ਸਾਨੂੰ ਜਾਨਵਰ ਦੇਣਾ।
ਉਰੇ ਤਾਂ ਖਰਚਾ ਬਾਬਾ,
ਉਹ ਪੈਸੇ ਫੜਾ ਬਸ।
ਲਿਆ ਫੜਾ ਵੇ,
ਬਾਬਾ ਦੋ ਮਿੰਟ ਦਾ ਖਰਚਾ।
ਤਾਂ ਪੈਕ ਮਾਰਦਾ
ਕੋਈ ਨਹੀਂ
ਖੜੋ ਸਰ
ਅਠਾਰਾਂ ਕਹਿੰਦਾ ਲਾ ਮਾਰਦਾ ਦੇ।
ਲੈ ਫੜਾ ਵੇ,
ਖੜਾ, ਜਿਸ ਕਾਰਨ ਖੜਾ ਕਰਾਉਂਦੇ ਆ।
ਐ ਕਰ, ਗੱਲ ਸੁਣ ਓ ਯਾਰ, ਤਿੰਨ ਹਜ਼ਾਰ ਨਾਲ ਦਾ
ਉਰੇ ਆ, ਗੱਲ ਸੁਣ, ਮੈਂ ਆਪੇ ਕਰਾ ਦੇਣਾ।
ਉਹ ਚੱਲ ਫੜਾ।
ਉਰਾ ਫੜਾ, ਮੈਂ ਆਪੇ ਕਰਾ ਦੂੰਗਾ।
ਲੈ ਫੜਾ,
ਹੋਰ ਫੜਾ ਜੀ।
ਕੁੜੀ ਚੋਦ ਨਿਬੜਨ ਵਾਲੀ ਗੱਲ ਕਰੋ।
ਲੈ ਪੰਜ ਸੌ ਦੇ ਦੇ ਹੋਰ।
ਰੋਜ਼ ਮੰਡੀਆਂ ਤੇ ਮਿਲ ਲੈ।
ਚੱਲ ਤੂੰ ਮੈਂ ਤੇਰੇ ਕਹੇ ਤੋਂ ਦੇ ਤੇ ਪੰਜ ਸੌ ਹੋਰ।
ਕੌਣ ਲਾਊਗਾ ਜਾਂ ਨਾਲ ਸਾਨੂੰ ਕੋਈ ਜਾਨਵਰ ਦਊਗਾ?
ਓ ਭਰਾਵਾ ਹੁਣ, ਓਏ ਹੁਣ ਮੁੜ ਗਈ ਗੱਲ ਯਾਰ ਇਹ।
ਫਿਰ ਰੌਲਾ ਪਾਵਾਂਗੇ ਅਸੀਂ।
ਆ ਤੁਹਾਡਾ ਫੈਸਲਾ ਕਰਾ ਦਨੇ ਆ, ਤੁਹਾਡਾ ਫੈਸਲਾ ਕਰਾ
ਚੱਲ ਬੇਬੇ ਚੁੱਪ ਕਰ ਬੇ, ਹੁਣ ਨਿਬੜ ਗਿਆ ਕੰਮ, ਤੂੰ ਬੋਲੀ ਨਾ ਫਾਲਤੂ ਥੋੜਾ।
ਮੈਂ ਤੇਰੇ ਹੱਕ 'ਚ ਨਹੀਂ ਖੜੇ ਫੇਰ ਦੱਸ ਯਾਰ ਤੂੰ
ਦਨੇ ਇਸ ਦਾ।
ਨਾ ਠੀਕ ਹੈ ਵੀਰੇ,
ਹੈ।
ਤੇਰੇ ਹੱਕ 'ਚ ਖੜੇ ਨੇ ਇਹ।
ਜੇ ਐ ਦੱਸ, ਤੈਨੂੰ ਐ ਕਿਹਾ ਵੀ ਤੂੰ ਝੂਠਾ, ਤੇਰੇ ਹੱਕ 'ਚ ਖੜੇ ਆ।
ਕੋਈ ਨੀ, ਤੁਹਾਡੇ ਨਾਲ ਹੀ ਅਸੀਂ ਆ ਵੀਰੇ।
ਓਰੇ ਓਏ,
ਹਾਂ ਠੀਕ ਹੈ, ਲੈ ਫੜ।
ਭਾਈ ਗੱਲ ਤੇ ਸੱਚਾ ਰਹੇ ਆਪਾਂ, ਸੱਚੇ ਹੀ ਆ, ਆਪਾਂ ਸੱਚੀ ਗੱਲ ਕਰਕੇ ਕਰੀ ਆ।
ਬਹੁਤ ਠੀਕ ਹੈ, ਹੁਣ ਤੁਹਾਡੇ ਕਹੇ ਤੋਂ ਕਰਤਾ, ਠੀਕ ਹੈ ਵੀਰੇ।
ਬਹੁਤ ਆ ਪੱਚੀ ਸੌ।
ਗੋਲੀ ਆ।
ਚੱਲ ਫੜ ਲੈ ਹੁਣ, ਫੜ ਲੈ ਰੱਬ ਦਾ ਨਾਂ ਲੈ ਕੇ, ਕੋਈ ਗੱਲ ਨੀ, ਜਦਾਈ ਨੀ ਕਰਦੇ ਹੁੰਦੇ ਗੇ ਮਹੰਤਾਂ ਨਾਲ, ਸਮਝ ਗਿਆ?
ਓਏ ਜਸ ਕਰਨਾ ਪੱਚੀ ਸੌ ਚੱਕੋ ਪੱਚੀ ਸੌ।
ਹੋਰ ਫੜ ਲੈ, ਰੱਬ ਤੈਨੂੰ ਤੈਨੂੰ ਵਾਧਾ ਕਰੇ ਮਹਾਰਾਜ, ਤੇਰੇ ਬੱਚੇ ਰਾਜੀ ਰਹਿਣ।
ਯਾਰ ਚੱਕ, ਖੁਸ਼ ਹੋ? ਖੁਸ਼ ਆ ਬਾਬਾ?
ਬਾਬਾ ਚੱਲ ਠੀਕ ਹੈ, ਕੋਸਾ ਜਿਵੇਂ ਤੁਸੀਂ ਕਰਤੇ ਵੀਰੇ, ਮੈਂ ਕੋਸਾ
ਪੱਚੀ ਸੌ ਤੇ ਨਿਬੇੜਤਾ ਤੇਰਾ। ਘੰਟਾ ਮੈਂ ਤਾਂ ਮੇਰਾ ਸੌਦਾ ਵੀ ਨਹੀਂ ਕਰਿਆ ਤੇਰੇ ਮਾਰੇ।
ਵੀਡੀਓ ਬਣੀ ਜਾਂਦੀ ਹੈ।
ਹਾਂ, ਗੱਲ ਸੁਣ ਲੈ ਇਹਨਾਂ ਦੀ।
ਹੁਣ ਨਾ ਬੋਲ, ਕੱਢ ਮਾਰ ਕੁਛ, ਨਿਬੜ ਗਿਆ ਹੁਣ।
ਚੰਗੀ ਆ ਮਾੜੀ ਆ, ਇੱਧਰ ਸੁਣ ਲਓ, ਚੰਗੀ ਆ ਮਾੜੀ ਆ, ਤੁਹਾਡੇ ਮੂਹਰੇ ਆ।
ਹੁਣ ਨੀ ਇਹਨੇ ਮੋੜਨੀ।
ਹਾਂ
ਹੁਣ ਨਹੀਂ ਮੋੜਨੀ ਮੈਂ, ਨਾ ਮੁੜ ਕੇ ਨਾ ਬਾਬਿਆਂ ਨੂੰ ਚੀਜ਼ ਦਵਾ।
ਹਾਂ ਸਹੀ ਗੱਲ ਹੈ।
ਬੇ ਮੈਂ ਕੋ ਆਉਂਗੀ ਮੋੜਨ,
ਇਹ ਕੰਜਰ ਦਾ ਦੇਵਾਂਗੇ।
ਨਹੀਂ ਨਹੀਂ ਦਿੰਦਾ ਹੁਣ, ਨਹੀਂ ਦਿੰਦਾ ਉਹ ਬਾਜੀ ਹੁਣ ਨਹੀਂ ਦਿੰਦਾ,
ਖਾਣ ਬੰਦ ਦੀ ਗੱਲ ਹੋਈ ਸੀਗੀ।
ਉਹ ਹੁਣ ਨੀ ਮੋੜਨੀ ਨੇ,
ਹੁਣ ਨਹੀਂ ਮੋੜਨੀ।
ਨਹੀਂ ਮੋੜਦੀ, ਨਹੀਂ ਮੋੜਦੀ।
ਇਹ ਨਹੀਂ ਮੋੜਦਾ।
ਮੇਰੀ ਜਾਂਦੇ ਮਰ ਜੇ ਭਾਵੇਂ ਬਾਬੇ ਦੀ ਮਰ ਜੇ।
ਨਾ ਨਾ, ਇਹ
ਆਹ ਕੰਜਰ ਦਾ।
ਹਾਂ, ਨਾ ਨਾ ਬਾ ਇੱਥੇ ਰੱਖ ਗੱਲ।
ਆ ਇਹ ਆ।
ਆ ਬੱਕਰੀ ਦਿਖਾ ਦੇ।
ਹਾਂ, ਉੱਤੇ ਵੀ।
ਆਪ ਮੇਮਣਾ ਨਾਲ।
ਚੱਕ ਬਾਬਾ ਮੇਮਣਾ।
ਠੀਕ ਹੈ, ਫੜ ਲੈ।
ਚਲੋ ਹੁਣ ਖੁਸ਼ ਹੋਣਾ, ਖੁਸ਼
ਘੋੜੀ ਦੇ ਮਗਰ ਬਛੇਰਾ ਆ ਗਿਆ ਲਵੇਰਾ।
ਹਾਂ
ਬਾਬੇ, ਖੁਸ਼ ਹੋਣਾ।
ਹਾਂ, ਕੁਛ ਕੁਛ ਲੈ।
ਪਰਚੀ ਕਰਾ ਲਈ। ਚਲੋ ਪਰਚੀ।
ਵਾਹ ਬਾਬਿਓ, ਵਾਹ ਬਾਬਿਓ, ਖੁਸ਼ ਹੋ ਗਏ।
ਲੈ ਪਰਚੀ ਕਰਾ ਲਿਓ ਜਾ ਕੇ ਜਾ।
ਆਪਾਂ ਨੂੰ ਬਾਬੇ ਨੇ ਖੁਸ਼ ਹੋ ਕੇ ਦੇਤੇ।
ਹਾਂ, ਪਰਚੀ ਕਰਾਵਾਂਗੇ ਉਹਦੇ ਦਾ ਹੀ ਕਰਾਈ ਨਹੀਂ, ਫਿਰ ਉਧਰ ਰੌਲਾ।
ਚੱਲ ਬਸ ਹੁਣ ਨਾ ਬੋਲ ਭਾਈ, ਨਿਮੇੜ ਤਾਂ ਰਾਜੂ ਨੇ।
ਬਾਬਾ ਜੀ, ਇਹ ਚੱਕ ਗੋਦੀ ਆਪਦਾ ਮੇਮਣਾ। ਹੁਣ ਨੀ ਮੋੜ ਬਣਈਆ ਢਾਈ ਜਾਂਦੇ ਬਾਬਾ,
ਬੱਚਾ ਚੱਲ ਹੁਣ। ਹਾਂ,
ਆਪਣੇ ਪਰਚੀ ਹੋਈ ਹੈ ਬੱਚੇ ਦੀ।
ਮੋੜ ਬਣਈਆ ਢਾਈ ਜਾਂਦੇ ਹੁਣ।
ਠੀਕ ਆ, ਠੀਕ ਆ,
ਹਾਂ, ਵਿੱਚ ਵੀਡੀਓ ਬਣ ਗਈ।
ਪੱਟ ਮੈਂ ਕਰਾ ਲੈਣਾ।
ਕਰਾ ਲੇਂਗੇ।
ਹਾਂ, ਬਸ ਇਹਨੂੰ ਗੱਡੀ ਚ ਵਾੜੋ ਇੱਥੇ, ਚਲੋ।
ਚੱਲ।